ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਚੱਠੀ ਉਹ ਦੁਪਹਿਰ ਤੋਂ ਪਹਿਲਾਂ ਹੀ ਪਹੁੰਚ ਗਿਆ। ਉਹਨੂੰ ਘਰ ਵੜਦਾ ਦੇਖ ਕੇ ਦਿਆਲੋ ਤੇ ਬਦਰਾ ਪਹਿਲਾਂ ਤਾਂ ਖੁਸ਼ ਹੋਏ, ਫਿਰ ਹੈਰਾਨ ਹੋਣ ਲੱਗੇ। ਉਹ ਬੁੜੱਖਿਆਂ ਤੋਂ ਭੁੱਖਣ-ਭਾਣਾ ਤੁਰਿਆ ਸੀ। ਬੱਸ ਇੱਕ ਚਾਹ ਦੀ ਘੁੱਟ ਪੀਤੀ ਸੀ। ਰੋਟੀ ਹਾਲੇ ਪੱਕਣ ਨਹੀਂ ਲੱਗੀ ਸੀ। ਲਖਵੀਰ ਤਾਂ ਉਦੋਂ ਤੱਕ ਸੁੱਤਾ ਹੀ ਪਿਆ ਸੀ। ਪਰਮਜੀਤ ਵੀ ਕੋਈ ਖਾਸ ਕੰਮ-ਧੰਦਾ ਕਰਦੀ ਨਹੀਂ ਦਿਸਦੀ ਸੀ। ਰਾਮਾ ਰਾਤ ਵੀ ਨਹੀਂ ਨਹਾਤਾ ਸੀ, ਹੁਣ ਤੜਕੇ ਵੀ ਨਹੀਂ। ਮੰਜੇ ਤੋਂ ਉੱਠ ਕੇ ਪੰਪ ਉੱਤੇ ਕੁਰਲੀ ਕੀਤੀ। ਐਨੇ ਨੂੰ ਮਾਮੀ ਉਹਨੂੰ ਚਾਹ ਫੜਾ ਗਈ। ਚਾਹ ਪੀਂਦਾ ਉਹ ਗਾਂ ਵਾਲੇ ਛੱਤੜੇ ਦੀ ਛੱਤ ਨੂੰ ਦੇਖਦਾ ਰਿਹਾ ਸੀ। ਛੱਤੜੇ ਦੇ ਅੰਦਰਲੇ ਜੋਗਰਾਫੀਏ ਨੂੰ ਨਾਪ-ਤੋਲ ਰਿਹਾ ਸੀ। ਇਸੇ ਛੱਤੜੇ ਥੱਲੇ ਪਰਮਜੀਤ ਭਾਬੀ ਨੇ ਉਹਨੂੰ ਅੱਲ੍ਹੜ ਮਸ਼ੋਹਰ ਤੋਂ ਭਰ ਜਵਾਨ ਕੀਤਾ ਸੀ। ਇਹ ਛੱਤੜਾ ਹੁਣ ਉਹ ਹਮੇਸ਼ਾ ਲਈ ਛੱਡ ਕੇ ਜਾ ਰਿਹਾ ਹੈ। ਉਹਦਾ ਮਨ ਕਿਸੇ ਅਕਹਿ ਦੁੱਖ ਨਾਲ ਭਰ ਗਿਆ। ਉਹਦਾ ਬੈਠੇ-ਬੈਠੇ ਦਾ ਸਰੀਰ ਜਿਵੇਂ ਮੋਮ ਵਾਂਗ ਪਿਘਲਦਾ ਜਾ ਰਿਹਾ ਹੋਵੇ। ਉਹ ਇਸ ਘਰ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਪਰਮਜੀਤ ਭਾਬੀ ਦੇ ਅੰਗ-ਪੈਰ ਉਹਦੇ ਹੱਡਾਂ ਵਿੱਚ ਪਹਿਚਾਣ ਬਣ ਚੁੱਕੇ ਸਨ। ਮਾਮੇ ਦੇ ਬੋਲ ਉਹਨੂੰ ਜ਼ਬਰਦਸਤੀ ਘਰੋਂ ਬਾਹਰ ਸੁੱਟਣ ਨੂੰ ਆਖ ਰਹੇ ਸਨ। ਉਹ ਆਪਣੀ ਘੋਰ ਨਿਰਾਦਰੀ ਮਹਿਸੂਸ ਕਰ ਰਿਹਾ ਸੀ। ਅਗਲੇ ਬਿੰਦ ਹੀ ਉਹ ਸੋਚਦਾ ਤੇ ਬਹੁਤ ਗਹਿਰਾ ਉੱਤਰ ਜਾਂਦਾ, ਇੱਥੇ ਉਹਦਾ ਕੀ ਹੈ? ਉਹਦਾ ਜੀਅ ਕਰਦਾ ਉਹ ਹੁਣੇ ਇਸ ਘਰੋਂ ਭੱਜ ਜਾਵੇ। ਉਹਨੇ ਇੰਜ ਹੀ ਕੀਤਾ। ਚਾਹ ਪੀਤੀ ਅਤੇ ਤਿਆਰ ਜਿਹਾ ਹੋ ਕੇ ਬੱਸ ਤੁਰ ਪਿਆ। ਜੰਗਲ-ਪਾਣੀ ਵੀ ਰਾਹ ਵਿੱਚ ਹੀ ਕਿਧਰੇ ਹੋਇਆ ਸੀ। ਦਿਆਲੋ ਨੇ ਪੁੱਛਿਆ, "ਤੂੰ ਆ ਗਿਆ ਵੇ?" "ਹੋਰ ਫੇਰ ਆ ਗਿਆ ਮੈਂ, ਸਾਰੀ ਉਮਰ ਕੀ ਉੱਥੇ ਹੀ ਬੈਠਾ ਰਹਿੰਦਾ?" ਉਹਨੇ ਮੁਸਕਰਾ ਕੇ ਜਵਾਬ ਦਿੱਤਾ। ਉਹਦੀ ਮੁਸਕਰਾਹਟ ਵਿੱਚ ਉਦਾਸੀ ਦਾ ਰੰਗ ਵੀ ਸੀ, ਜਿਸ ਦਾ ਆਭਾਸ ਦਿਆਲੋ ਨੂੰ ਨਹੀਂ ਹੋਇਆ। "ਤੇਰੇ ਮਾਮੇ ਨੇ ਤੋਰਤਾ ਤੈਨੂੰ ਜਾਂ ਆਪੇ ਆਇਆਂ?" ਬਦਰਾ ਚਿੰਤਾ ਭਰਿਆ ਸਵਾਲ ਪੁੱਛ ਬੈਠਾ। "ਆਪੇ ਆਇਆਂ, ਮਾਮਾ ਤਾਂ ਕਹਿੰਦਾ ਸੀ ਰਹੀ ਜਾ ਇੱਥੇ ਹੀ।" ਰਾਮਾ ਝੂਠ ਬੋਲ ਰਿਹਾ ਸੀ। "ਚੱਲ ਚੰਗਾ, ਕੰਮ ਤਾਂ ਸਾਰਾ ਆ ਗਿਆ ਤੈਨੂੰ?" ਬਦਰਾ ਪੁੱਛਣ ਲੱਗਿਆ। "ਹਾਂ, ਮੈਂ ਤਾਂ ਮਾਮੇ ਨਾਲੋਂ ਵਾਧੂ ਆਂ ਹੁਣ।" "ਫੇਰ ਤਾਂ ਹੁਸ਼ਿਆਰ ਵਗਿਆ ਬਈ ਤੂੰ। ਚੰਗਾ ਹੁਣ ਇੱਥੇ ਕਰ ਇਹੀ ਕੰਮ, ਕੰਮ 'ਚ ਹੀ ਬਰਕਤ ਐ ਭਾਈ। ਚੱਠੀ ਨਹੀਂ ਤਾਂ ਹੋਰ ਕਿਸੇ ਪਿੰਡ ਮਿਲ ਜੂ ਕੰਮ ਤੈਨੂੰ। ਗੇੜਾ ਮਾਰ ਆ ਨੇੜੇ-ਤੇੜੇ ਦੇ ਸਾਰੇ ਪਿੰਡੀਂ, ਜਿੱਥੇ-ਜਿੱਥੇ ਚੱਕੀਆਂ ਨੇ। ਹੁਣ ਤਾਂ ਪਿੰਡ-ਪਿੰਡ ਘੁੱਗੂ ਬੋਲਦਾ ਏ।" ਬਦਰੇ ਨੇ ਸੁਝਾਅ ਦਿੱਤਾ। ਦਿਆਲੋ ਉਹਦੇ ਲਈ ਰੋਟੀ-ਟੁੱਕ ਦਾ ਕਰਨ ਲੱਗੀ। ਪਾਣੀ ਲੈ ਕੇ ਰਾਮਾ ਨਹਾਉਣ ਲੱਗਿਆ। ਰੋਟੀ ਖਾ ਕੇ ਉਹ ਵਿਹੜੇ ਵਿੱਚ ਬਕਰੈਣ ਥੱਲੇ ਸੌਂ ਗਿਆ, ਜਿਵੇਂ ਕਈ ਦਿਨਾਂ ਤੋਂ ਸੁੱਤਾ ਨਾ ਹੋਵੇ। ਸੂਰਜ ਛਿਪਣ ਵਾਲਾ ਸੀ, ਪਰ ਉਹ ਹਾਲੇ ਵੀ ਸੁੱਤਾ ਪਿਆ ਸੀ। ਮਾਂ ਨੇ ਉਹਨੂੰ ਚਾਹ ਨੂੰ ਨਹੀਂ ਆਖਿਆ। ਸੋਚਿਆ ਹੋਵੇਗਾ, ਸੌਂ ਲੈਣ ਦੇ ਵਿਚਾਰੇ ਨੂੰ, ਬੇਗਾਨੇ ਪਿੰਡ ਕੀ ਪਤਾ ਇਹ ਚੱਜ ਨਾਲ ਸੌਂਦਾ ਵੀ ਹੋਵੇਗਾ ਜਾਂ ਨਹੀਂ। ਪਿਓ ਦੀ ਆਖਤ ਉਹ ਅਗਲੇ ਦਿਨ ਹੀ ਨਹਾ-ਧੋ ਕੇ ਤਿਆਰ ਹੋਇਆ ਅਤੇ ਦੋ ਰੋਟੀਆਂ ਖਾ ਕੇ ਸਾਈਕਲ ਚੁੱਕ ਲਿਆ। ਉਹ ਦੋ-ਤਿੰਨ ਪਿੰਡੀਂ ਗਿਆ ਸੀ। ਉਹਨਾਂ ਪਿੰਡਾਂ ਦੇ ਚੱਕੀ-ਫਿੱਟਰ ਪੱਕੇ ਤੌਰ ਉੱਤੇ ਕੰਮ ਕਰ ਰਹੇ ਸਨ। ਇੱਕ ਬੁੱਢੇ ਚੱਕੀ-ਫਿੱਟਰ ਨੇ ਉਹਨੂੰ ਦੱਸਿਆ ਸੀ ਕਿ ਰਾਮਗੜ੍ਹ ਵਾਲਿਆਂ ਦੀ ਚੱਕੀ ਵਾਸਤੇ ਉਹਨਾਂ ਨੂੰ ਬੰਦਾ ਚਾਹੀਦਾ ਹੈ। ਮੈਨੂੰ ਇੱਥੇ ਸੁਨੇਹਾ ਆਇਆ ਸੀ। ਉਹ ਉੱਥੇ ਪਤਾ ਕਰ ਲਵੇ। ਕੀ ਐ, ਹਾਲੇ ਉਹਨਾਂ ਨੇ ਕੋਈ ਨਵਾਂ ਬੰਦਾ ਨਾ ਰੱਖਿਆ ਹੋਵੇ। ਮਾਲਕ ਫੌਜੀ ਬੰਦਾ ਹੈ, ਜੱਟ ਐ, ਭਲਾ ਮਾਣਸ ਐ।
ਅਗਲੇ ਦਿਨ ਰਾਮਾ ਰਾਮਗੜ੍ਹ ਗਿਆ। ਚੱਠਿਆਂ ਤੋਂ ਇਹ ਪਿੰਡ ਤਿੰਨ ਸਾਢੇ ਤਿੰਨ ਸੌ ਮੀਲ ਸੀ। ਫੌਜੀ ਨੇ ਉਹਨੂੰ ਰੱਖ ਲਿਆ ਸੀ। ਉਹਨੂੰ ਤਾਂ ਛੇਤੀ ਬੰਦਾ ਚਾਹੀਦਾ ਸੀ। ਉਹਦਾ ਤਾਂ ਕੰਮ ਰੁਕਿਆ ਪਿਆ ਸੀ। "ਤਨਖ਼ਾਹ?" ਫੌਜੀ ਕਹਿੰਦਾ। "ਤਨਖ਼ਾਹ ਭਾਈ ਕਾਕਾ ਕੰਮ ਦੇਖ ਕੇ। ਇੱਕ ਹਫ਼ਤਾ ਕੰਮ ਕਰ, ਫਿਰ ਤਨਖ਼ਾਹ ਵੀ ਤੈਅ ਕਰ ਲਵਾਂਗੇ।" ਫੌਜੀ ਹੌਲਦਾਰੀ ਪੈਨਸ਼ਨ ਆਇਆ ਸੀ। ਪਿੰਡ ਵਿੱਚ ਹੋਰ ਕੋਈ ਆਟਾ ਚੱਕੀ ਨਹੀਂ ਸੀ। ਲੋਕ ਦੂਜੇ ਪਿੰਡੀਂ ਆਟਾ ਪਿਹਾਉਣ ਜਾਂਦੇ। ਖਾਸਾ ਤਰੱਦਦ ਕਰਨਾ ਪੈਂਦਾ। ਇੱਕ ਜਣਾ ਗੱਡਾ ਜੋੜਦਾ ਤੇ ਕਈ ਘਰਾਂ ਦਾ ਪੀਹਣਾ ਲੈ ਕੇ ਜਾਂਦਾ, ਕੋਈ ਊਠ ਲੈ ਕੇ ਜਾਂਦਾ। ਥੋੜ੍ਹਾ ਭਾਰ ਲੈ ਕੇ ਜਾਣ ਲਈ ਗਧੇ ਵੀ ਸਨ। ਫੌਜੀ ਨੇ ਪਿੰਡ ਵਿੱਚ ਆਟਾ ਚੱਕੀ ਲਾ ਤਾਂ ਲਈ, ਪਿੰਡ ਵਿੱਚ ਜਿਵੇਂ ਬਹਾਰਾਂ ਆ ਗਈਆਂ ਹੋਣ। ਤੀਵੀਆਂ ਨੂੰ ਤਾਂ ਮੌਜ ਹੋ ਗਈ। ਫੌਜੀ ਦੀ ਨਿੱਕੀ ਆਟਾ ਚੱਕੀ ਚੱਲਦੀ ਦੇਖ ਕੇ ਜਵਾਕ ਚਾਂਭੜਾਂ ਪਾਉਂਦੇ। ਹੌਲਦਾਰ ਨੇ ਲੁਧਿਆਣੇ ਤੋਂ ਛੋਟਾ ਇੰਜਣ ਲਿਆਂਦਾ ਸੀ। ਚੱਕੀ ਵੀ ਛੋਟੇ ਪੱਥਰਾਂ ਦੀ। ਨਵਾਂ-ਨਵਾਂ ਕੰਮ ਹੋਣ ਕਰਕੇ ਇਹ ਚੱਕੀ ਪੀਹਣਾ ਬਹੁਤ ਨਿਬੇੜਦੀ। ਰਾਮੇ ਲਈ ਇਹ ਛੋਟੀ ਚੱਕੀ ਨਵਾਂ ਤਜਰਬਾ ਸੀ। ਉਹਦੇ ਲਈ ਇਹ ਤਾਂ ਥੋੜ੍ਹਾ ਹੀ ਕੰਮ ਸੀ। ਉਹਨੇ ਤਾਂ ਸੰਗਰੂਰ ਛਾਂਝਲੀ ਵਾਲਿਆਂ ਦੀ ਵੱਡੀ ਚੱਕੀ 'ਤੇ ਕੰਮ ਕੀਤਾ ਹੋਇਆ ਸੀ। ਇਸ ਛੋਟੀ ਚੱਕੀ ਅਤੇ ਛੋਟੇ ਇੰਜਣ ਨੂੰ ਦੇਖ ਕੇ ਰਾਮਾ ਹੱਸਦਾ ਤੇ ਬਹੁਤ ਪ੍ਰੀਤ ਲਾ ਕੇ ਕੰਮ ਕਰਦਾ। ਫੌਜੀ ਨੂੰ ਉਹ ਪਸੰਦ ਸੀ। ਉਹਦਾ ਕੰਮ ਪਸੰਦ ਸੀ। ਚਮਿਆਰਾਂ ਵੇੜੇ ਤੋਂ ਰਾਮਗੜ੍ਹ ਨੂੰ ਉੱਧਰੋਂ ਹੀ ਸਿੱਧਾ ਰਾਹ ਜਾਂਦਾ ਸੀ। ਰਾਮੇ ਨੂੰ ਇੱਧਰ ਨਿਆਈਆਂ ਵਾਲੇ ਘਰਾਂ ਵੱਲ ਦੀ ਹੋ ਕੇ ਜਾਣ ਦੀ ਲੋੜ ਨਹੀਂ ਸੀ ਅਤੇ ਨਾ ਹੀ ਪਿੰਡ ਵਿੱਚ ਵੜਦਾ ਉਹ। ਉਹ ਸੰਦੇਹਾਂ ਹੀ ਸਵੇਰੇ ਉੱਠ ਕੇ ਤਿਆਰ ਹੋ ਜਾਂਦਾ। ਦਿਆਲੋ ਛੇਤੀ ਹੀ ਚਾਹ ਤੋਂ ਬਾਅਦ ਉਹਦੇ ਲਈ ਰੋਟੀ ਲਾਹ ਦਿੰਦੀ। ਰੋਟੀ ਦਾ ਡੱਬਾ ਝੋਲੇ ਵਿੱਚ ਪਾ ਕੇ ਉਹ ਕਾਹਲ ਨਾਲ ਰਾਮਗੜ੍ਹ ਨੂੰ ਤੁਰ ਪੈਂਦਾ। ਬੁੜ੍ਹਕਿਆਂ ਵਾਂਗ ਹੀ ਉਹ ਸਵੇਰੇ ਨਹੀਂ ਨਹਾਉਂਦਾ ਸੀ। ਆਥਣ ਨੂੰ ਘਰ ਆ ਕੇ ਤੱਤੇ ਪਾਣੀ ਨਾਲ ਨਹਾਉਂਦਾ। ਹਾੜ੍ਹ ਹੋਵੇ, ਸਿਆਲ ਹੋਵੇ, ਉਹ ਆਪਣੇ ਮਾਮੇ ਵਾਂਗ ਹੀ ਆਥਣੇ ਤੱਤੇ ਪਾਣੀ ਨਾਲ ਨਹਾਉਂਦਾ ਸੀ। ਹੱਡ-ਪੈਰ ਐਨ ਖੁੱਲ੍ਹ ਜਾਂਦੇ ਅਤੇ ਬੰਦਾ ਆਪਣੇ ਆਪ ਨੂੰ ਹੌਲਾ-ਫੁੱਲ ਮਹਿਸੂਸ ਕਰਨ ਲੱਗਦਾ। ਬੇੜੇ ਵਿੱਚ ਤਾਂ ਖ਼ੈਰ ਸਾਰਿਆਂ ਨੂੰ ਪਤਾ ਸੀ, ਪਰ ਗਿੱਲੀ-ਪੱਤੀ ਅਤੇ ਪਿੰਡ ਵਿੱਚ ਕੋਈ-ਕੋਈ ਜਾਣਦਾ ਸੀ ਕਿ ਬੱਧਰੇ ਚਮਿਆਰ ਦਾ ਮੁੰਡਾ ਰਾਮਾ ਅੱਜ-ਕੱਲ੍ਹ ਇੱਥੇ ਹੀ ਹੈ ਅਤੇ ਰਾਮਗੜ੍ਹ ਫੌਜੀ ਦੀ ਚੱਕੀ 'ਤੇ ਕੰਮ ਕਰਦਾ ਹੈ। ਬੱਧਰਾ ਆਪਣੇ ਅੱਡੇ ਤੋਂ ਨਹੀਂ ਹਿੱਲਦਾ ਸੀ। ਕਦੇ ਮਸਾਂ ਹੀ ਪਿੰਡ ਦਾ ਗੇੜਾ ਮਾਰਦਾ। ਦਿਆਲੋ ਹੀ ਪਿੰਡ ਦੇ ਬਾਜ਼ਾਰ ਵਿੱਚ ਜਾ ਕੇ ਸੌਦਾ-ਸੂਤ ਲਿਆਉਂਦੀ। ਫੌਜੀ ਅਸੂਲਾਂ ਦਾ ਪੱਕਾ ਸੀ। ਰਾਮੇ ਨੂੰ ਸਵੇਰੇ ਵਕਤ ਉੱਤੇ ਹਾਜ਼ਰ ਹੋਣਾ ਪੈਂਦਾ। ਹਾੜ੍ਹਾਂ ਵਿੱਚ ਛੇ ਵਜੇ ਅਤੇ ਸਿਆਲਾਂ ਵਿੱਚ ਸੱਤ ਵਜੇ। ਉਹਨੂੰ ਆਥਣ ਨੂੰ ਵਕਤ ਉੱਤੇ ਛੁੱਟੀ ਹੁੰਦੀ। ਹਾੜ੍ਹਾਂ ਵਿੱਚ ਸੱਤ ਵਜੇ ਅਤੇ ਸਿਆਲਾਂ ਵਿੱਚ ਛੇ ਵਜੇ। ਮਤਲਬ ਹਾੜ੍ਹਾਂ ਵਿੱਚ ਜਿੱਥੇ ਤੇਰਾਂ ਘੰਟੇ ਦਾ ਕੰਮ ਸੀ, ਉੱਥੇ ਸਿਆਲਾਂ ਵਿੱਚ ਗਿਆਰਾਂ ਘੰਟੇ ਦੀ ਹਾਜ਼ਰੀ ਸੀ। ਰਾਮਾ ਪੰਦਰਾਂ-ਵੀਹ ਮਿੰਟ ਵੀ ਲੇਟ ਨਹੀਂ ਹੋ ਸਕਦਾ ਸੀ। ਕਦੇ ਜੇ ਛੁੱਟੀ ਮਾਰ ਲੈਂਦਾ ਤਾਂ ਉਸ ਦਿਨ ਦੀ ਤਨਖ਼ਾਹ ਕੱਟੀ ਜਾਂਦੀ ਸੀ। ਫੌਜੀ ਪੇਸ਼ਗੀ ਪੈਸੇ ਕਦੇ ਨਹੀਂ ਦਿੰਦਾ ਸੀ, ਪਰ ਅਸੂਲਾਂ ਦਾ ਜੋ ਪੱਕਾ ਸੀ। ਕਦੇ ਪੀਹਣਾ ਬਹੁਤਾ ਪਿਆ ਹੁੰਦਾ ਤਾਂ ਓਵਰ ਟਾਈਮ ਦੇ ਪੈਸੇ ਦਿੰਦਾ। ਰਾਮੇ ਨੂੰ ਲੱਗਦਾ ਜਿਵੇਂ ਉਹ ਬੰਦਾ ਨਾ ਹੋਵੇ, ਕੋਈ ਮਸ਼ੀਨ ਹੋਵੇ। ਰਾਮਗੜ੍ਹ ਉਹਨੂੰ ਇੱਕ ਸਾਲ ਬੀਤ ਗਿਆ। ਇੱਕ-ਦੋ ਮਹੀਨਿਆਂ ਤੋਂ ਉਹ ਉੱਥੇ ਛੱਡੂ-ਛੱਡੂ ਕਰਦਾ ਸੀ। ਇੱਥੇ ਸੰਗਰੂਰ ਵਾਲੀ ਮੌਜ ਨਹੀਂ ਸੀ। ਛਾਂਝਲੀ ਵਾਲੇ ਬਾਣੀਏ ਖੁੱਲ੍ਹੇ ਸੁਭਾਅ ਦੇ ਮਾਲਕ ਸਨ। ਉਹਨਾਂ ਵਿੱਚ ਕੋਈ ਚੁਸਤੀ-ਚਲਾਕੀ ਨਹੀਂ ਸੀ। ਉਹ ਸਵੇਰੇ ਜਦੋਂ ਮਰਜ਼ੀ ਜਾਂਦਾ ਸੀ, ਉਹ ਟੋਕਦੇ-ਵਰਜਦੇ ਨਹੀਂ ਸਨ। ਆਥਣ ਨੂੰ ਬੱਸ ਇੰਨਾ ਸੀ ਕਿ ਸਾਰਾ ਪੀਹਣਾ ਮੁੱਕੇ ਤੋਂ ਆਉਣ ਦਿੰਦੇ। ਉਹਨੂੰ ਰਾਤ ਕੱਟਣੀ ਪੈ ਜਾਂਦੀ ਤਾਂ ਚੰਗਾ ਖਾਣ-ਪੀਣ ਨੂੰ ਦਿੰਦੇ। ਮਹੀਨੇ ਵਿੱਚ ਇੱਕ-ਦੋ ਛੁੱਟੀਆਂ ਉਹ ਮਾਰ ਹੀ ਲੈਂਦਾ ਸੀ। ਪਰਮਜੀਤ ਭਾਬੀ ਕਰਕੇ ਤਾਂ ਇਹ ਛੁੱਟੀਆਂ ਵਧਣ ਲੱਗੀਆਂ ਸਨ। ਪਰ ਨਾ ਉਹ ਪੂਰੀ ਤਨਖ਼ਾਹ ਦਿੰਦੇ। ਛੁੱਟੀ ਦੇ ਪੈਸੇ ਕਿਸੇ ਮਹੀਨੇ ਵੀ ਨਹੀਂ ਕੱਟੇ ਸਨ। ਹੁਣ ਰਾਮਗੜ੍ਹ ਉਹ ਖੁੱਲ੍ਹ ਖੇਡ ਨਹੀਂ ਸੀ। ਫੌਜੀ ਦੇ ਪੱਕੇ ਅਸੂਲ ਸਨ। ਇਹਨਾਂ ਦਿਨਾਂ ਵਿੱਚ ਹੀ ਮੰਦਰਾਂ ਦਾ ਚੱਕੀ-ਫਿੱਟਰ ਭੱਜ ਗਿਆ।
ਬਾਣੀਏ ਫ਼ੌਜੀ ਕੋਲ ਰਾਮਗੜ੍ਹ ਆਏ ਸਨ, ਬੰਦਾ ਪੁੱਛ ਰਹੇ ਸਨ। ਰਾਮੇ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ ਸਨ। ਜਾਣ ਵੇਲੇ ਬਾਣੀਏ ਨੇ ਚੱਕੀ ਵਾਲੇ ਕਮਰੇ ਦੀ ਨਿਰਖ-ਪਰਖ ਜਿਹੀ ਕੀਤੀ ਸੀ ਅਤੇ ਫਿਰ ਰਾਮੇ ਵੱਲ ਗਹੁ ਨਾਲ ਝਾਕਣ ਲੱਗਿਆ। ਉਸ ਵਕਤ ਚੱਕੀ ਚੱਲ ਰਹੀ ਸੀ। ਮੁੰਡੇ ਦਾ ਕੰਮ ਦੇਖ ਕੇ ਬਾਣੀਆ ਅੱਖਾਂ ਵਿੱਚ ਹੀ ਗੁੱਝਾ-ਗੁੱਝਾ ਖੁਸ਼ ਹੋਇਆ ਸੀ ਅਤੇ ਫਿਰ ਰਾਮੇ ਨੂੰ ਪੁੱਛਿਆ, "ਕਿਹੜਾ ਪਿੰਡ ਐ ਤੇਰਾ?" "ਚੱਠਿਆਂ ਤੋਂ ਆਂ ਜੀ।" ਉਹ ਬਹੁਤ ਅਧੀਨ ਜਿਹਾ ਹੋ ਕੇ ਬੋਲਿਆ। "ਐਥੇ ਈ ਰਹਿਨਾਂ?" "ਨਹੀਂ ਜੀ, ਨਿੱਤ ਆ ਜਾਂਨਾਂ।" "ਹੋਰ ਠੀਕ ਚੱਲਦਾ ਐ?" "ਬੱਸ ਠੀਕ ਈ ਐ ਜੀ।" ਕਹਿ ਕੇ ਰਾਮਾ ਭਰੀ ਬੋਕੀ ਦਾ ਕੁੰਡਾ ਕੱਢਣ ਲਈ ਦੌੜਿਆ। ਝੱਟ ਨਵੀਂ ਬੋਰੀ ਲਾ ਦਿੱਤੀ ਤੇ ਫਿਰ ਗੱਲਾਂ ਘੱਟ-ਵੱਧ ਕਰਨ ਲੱਗਿਆ। ਬਾਣੀਆ ਜਾਤ ਮੁੱਢੋਂ ਹੀ ਚਤਰ ਸੁਜਾਨ ਹੁੰਦੀ ਹੈ। "ਬੱਸ ਠੀਕ ਈ ਐ ਜੀ" ਸ਼ਬਦਾਂ ਤੋਂ ਉਹਨਾਂ ਨੇ ਕੁਝ ਅੰਦਾਜ਼ਾ ਲਾਇਆ ਹੋਵੇਗਾ। ਉਹ ਅਗਲੇ ਦਿਨ ਤੜਕੇ ਸੰਦੇਹਾਂ ਹੀ ਚੱਠੀਂ ਪਹੁੰਚ ਗਿਆ। ਚਮਿਆਰਾਂ ਵਿਹੜੇ ਜਾ ਕੇ ਉਹਦਾ ਘਰ ਪੁੱਛ ਲਿਆ। ਰਾਮਾ ਰਾਮਗੜ੍ਹ ਨੂੰ ਤੁਰਨ ਵਾਲਾ ਹੀ ਸੀ। ਬਾਣੀਏ ਨੇ ਉਹਨੂੰ ਖਾਸਾ ਲਾਲਚ ਦਿੱਤਾ। ਰਾਮਾ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ। ਰਾਮਾ ਉਸੇ ਵੇਲੇ ਉਹਦੇ ਨਾਲ ਮੰਦਰਾਂ ਨੂੰ ਤੁਰ ਪਿਆ। ਲਾਲਾ ਹੁਕਮ ਚੰਦ ਆਪ ਵੀ ਸਾਈਕਲ ਲੈ ਕੇ ਆਇਆ ਸੀ। ਉਸ ਦਿਨ ਮਹੀਨੇ ਦੇ ਦਸ ਦਿਨ ਲੰਘੇ ਸਨ। ਹੁਕਮ ਚੰਦ ਜਿਵੇਂ ਮੁੰਡੇ ਤੋਂ ਵਿਕਿਆ ਪਿਆ ਹੋਵੇ। ਕਹਿੰਦਾ, "ਪੂਰੇ ਮਹੀਨੇ ਦੀ ਤਨਖ਼ਾਹ ਦਿਊਂ, ਤੂੰ ਤੁਰ ਪੈ ਬੱਸ। ਮੈਂ ਹੋਰ ਇੰਤਜ਼ਾਰ ਨਹੀਂ ਕਰ ਸਕਦਾ। ਚਾਰ ਦਿਨਾਂ ਦਾ ਪੀਹਣਾ ਇਕੱਠਾ ਹੋਇਆ ਪਿਆ ਹੈ। ਅੱਧੀ ਰਾਤ ਤੱਕ ਨਿਬੇੜਨੇ ਆਂ ਆਪਾਂ।" ਉਹ ਉੱਧਰ ਫ਼ੌਜੀ ਮੂੰਹ ਚੁੱਕ-ਚੁੱਕ ਰਾਮੇ ਨੂੰ ਉਡੀਕ ਰਿਹਾ ਹੋਵੇਗਾ। ਇਹ ਸੰਸਾਰ ਹੈ ਪਿਆਰੇ, ਪਤਾ ਹੀ ਨਹੀਂ ਲੱਗਦਾ ਕੋਈ ਕਦੋਂ ਸਾਡਾ ਸਾਥ ਛੱਡ ਜਾਂਦਾ ਹੈ। ਮੰਦਰ ਚੱਠਿਆਂ ਤੋਂ ਪੂਰਾ ਚਾਰ ਮੀਲ ਦੂਰ ਹੋਵੇਗਾ, ਪਰ ਰਾਮੇ ਲਈ ਇਹ ਕੋਈ ਖਾਸ ਵਾਟ ਨਹੀਂ ਸੀ। ਪਿੰਡ ਤੋਂ ਅੱਧ ਕੁ ਮੀਲ ਕੱਚਾ ਰਾਹ ਸੀ, ਫਿਰ ਸੂਆ ਆ ਜਾਂਦਾ। ਇਹ ਸੂਆ ਐਨ ਮੰਦਰਾਂ ਦੇ ਕੋਲ ਦੀ ਲੰਘਦਾ। ਸੂਏ ਦੀ ਪਟੜੀ ਸੜਕ ਵਰਗੀ ਸੀ। ਰਾਮਾ ਸਾਈਕਲ ਨੂੰ ਰੇਲ ਬਣਾ ਦਿੰਦਾ। ਹੁਕਮ ਚੰਦ ਵੀ ਸੰਗਰੂਰ ਵਾਲਿਆਂ ਵਾਂਗ ਖੁੱਲ੍ਹੇ ਸੁਭਾਅ ਦਾ ਮਾਲਕ ਸੀ। ਰਾਮਾ ਸਵੇਰੇ ਜਦੋਂ ਮਰਜ਼ੀ ਆਉਂਦਾ, ਉਹਨੂੰ ਕੋਈ ਰੋਕ-ਟੋਕ ਨਹੀਂ ਸੀ। ਪਿੰਡ ਵੱਡਾ ਸੀ, ਖਾਸਾ ਪੀਹਣਾ ਆਉਂਦਾ। ਉਹ ਸਾਰਾ ਪੀਹਣ ਖ਼ਤਮ ਕਰਕੇ ਹੀ ਮੰਦਰਾਂ ਤੋਂ ਤੁਰਦਾ। ਚਾਹੇ ਖਾਸਾ ਹਨੇਰਾ ਪੈ ਚੁੱਕਿਆ ਹੁੰਦਾ, ਉਹ ਕੰਮ ਨਿਬੇੜ ਕੇ ਹੀ ਸਾਹ ਲੈਂਦਾ। ਰਾਮਾ ਛੁੱਟੀ ਨਹੀਂ ਕਰਦਾ ਸੀ। ਉਹਨੂੰ ਆਪਣੇ ਪਿੰਡ ਕਦੇ ਕੋਈ ਕੰਮ ਨਹੀਂ ਹੁੰਦਾ ਸੀ। ਉਹ ਤਾਂ ਬਿਮਾਰ-ਠਮਾਰ ਵੀ ਕਦੇ ਨਹੀਂ ਹੁੰਦਾ ਸੀ। ਹੁਕਮ ਚੰਦ ਉਹ ਤੋਂ ਪੂਰਾ ਖੁਸ਼ ਸੀ। ਚੜ੍ਹੇ ਮਹੀਨੇ ਤਨਖ਼ਾਹ ਦੇ ਪੈਸੇ ਦਿੰਦਾ, ਤਿੱਥ-ਵਿਹਾਰ ਨੂੰ ਵੀ ਹੱਥ ਝਾੜਦਾ। ਘਰ ਕਬੀਲਦਾਰੀ ਵਿੱਚ ਪੈਸਿਆਂ ਦੀ ਲੋੜ ਪੈਂਦੀ ਤਾਂ ਹੁਕਮ ਚੰਦ ਪੇਸ਼ਗੀ ਪੈਸਿਆਂ ਨੂੰ ਜਵਾਬ ਨਹੀਂ ਦਿੰਦਾ ਸੀ। ਇੱਕ ਸਾਲ ਲੰਘ ਗਿਆ, ਫਿਰ ਇੱਕ ਸਾਲ ਹੋਰ ਬੀਤ ਗਿਆ। ਬੁੜ੍ਹੀਆਂ ਉਹਦੇ ਆਟੇ ਤੋਂ ਰਾਜ਼ੀ ਰਹਿੰਦੀਆਂ। ਕਦੇ ਕਿਸੇ ਦਾ ਉਲਾਂਭਾ ਨਹੀਂ ਮਿਲਿਆ ਸੀ। ਹੁਕਮ ਚੰਦ ਦੀ ਮਸ਼ੀਨ 'ਤੇ ਪਸ਼ੂਆਂ ਲਈ ਦਾਣਾ ਵੀ ਪੀਹਿਆ ਜਾਂਦਾ। ਸੂਏ ਨੂੰ ਜਾਣ ਲਈ ਗਿੱਲ ਪੱਤੀ ਦੇ ਨਿਆਈਆਂ ਵਾਲੇ ਘਰਾਂ ਅੱਗੋਂ ਦੀ ਲੰਘ ਕੇ ਜਾਣਾ ਪੈਂਦਾ ਸੀ। ਚਮਿਆਰਾਂ ਵਿਹੜੇ ਤੋਂ ਪਿੰਡ ਵੱਲ ਆ ਕੇ ਗਿੱਲ ਪੱਤੀ ਦੇ ਨਿਆਈਆਂ ਵਾਲੇ ਘਰ ਸ਼ੁਰੂ ਹੋ ਜਾਂਦੇ। ਪਹਿਲਾਂ ਬਖ਼ਤੌਰੇ ਦਾ ਘਰ ਆਉਂਦਾ, ਫਿਰ ਮੈਗਲ ਦਾ, ਫਿਰ ਗੁੱਜਰ ਮੱਲ ਦੀ ਮਸ਼ੀਨ ਅਤੇ ਫਿਰ ਕੁਝ ਹੋਰ ਘਰ ਲੰਘ ਕੇ ਰਾਮੇ ਦਾ ਸਾਈਕਲ ਸੂਏ ਨੂੰ ਜਾਣ ਵਾਲੇ ਰਾਹ ਪੈ ਜਾਂਦਾ। ਜਦੋਂ ਹੀ ਉਹ ਸੂਏ ਦੀ ਪਟੜੀ ਉੱਤੇ ਆਪਣਾ ਸਾਈਕਲ ਭਜਾਉਣ ਲੱਗਦਾ, ਚੱਠਾ ਪਿੰਡ ਪਿੱਛੇ ਰਹਿ ਜਾਂਦਾ ਸੀ ਅਤੇ ਜਿਵੇਂ ਉਸੇ ਵੇਲੇ ਮੰਦਰਾਂ ਸਾਹਮਣੇ ਦਿਸਣ ਲੱਗਦਾ ਹੋਵੇ। ਚੱਠੇ ਪਿੰਡ ਵਿੱਚ ਪਿੱਛੇ ਰਹਿ ਜਾਂਦਾ ਸੀ ਅਤੇ ਗੁੱਜਰ ਦੀ ਮਸ਼ੀਨ, ਮੈਗਲ ਦਾ ਘਰ, ਬਖ਼ਤੌਰੇ ਦਾ ਘਰ ਅਤੇ ਫਿਰ ਚਮਿਆਰਾਂ ਵਿਹੜੇ ਵਿੱਚ ਉਹਦੇ ਬਾਪ ਦਾ ਘਰ ਤਾਂ ਜਿਵੇਂ ਉਹਦੇ ਪਿੱਛੇ ਰਹਿ ਜਾਂਦਾ ਹੋਵੇ। ਮੰਦਰੀਂ ਜਾਂਦੇ ਨੂੰ ਉਹਨੂੰ ਚਾਰ-ਪੰਜ ਦਿਨ ਹੀ ਹੋਏ ਸਨ। ਹਰ ਰੋਜ਼ ਉਹ ਬਖ਼ਤੌਰੇ ਦੇ ਘਰ ਅੱਗੋਂ ਦੀ ਲੰਘਦਾ ਸੀ। ਹਰ ਰੋਜ਼ ਉਹ ਬਖ਼ਤੌਰੇ ਦੇ ਘਰ ਅੱਗੋਂ ਦੀ ਹੋ ਕੇ ਚਮਿਆਰਾਂ ਵਿਹੜੇ ਨੂੰ ਜਾਂਦਾ ਸੀ।
ਬਖ਼ਤੌਰੇ ਦੇ ਘਰ ਅੱਗੇ ਆ ਕੇ ਵੀ ਜਿਵੇਂ ਉਹਦਾ ਸਾਈਕਲ ਆਪਣੇ ਆਪ ਰੁਕ ਜਾਂਦਾ ਹੋਵੇ, ਜਿਵੇਂ ਪੈਡਲ ਜਾਮ ਹੋ ਜਾਂਦੇ ਹੋਣ। ਉਹ ਸਾਈਕਲ ਤੋਂ ਉਤਰ ਕੇ ਅੱਗੇ ਪੈਰੀਂ ਤੁਰਨ ਲੱਗਦਾ, ਜਾਣ ਵੇਲੇ ਵੀ ਅਤੇ ਆਉਣ ਵੇਲੇ ਵੀ। ਬਖ਼ਤੌਰੇ ਦੇ ਘਰ ਦਾ ਬਾਰ ਖੁੱਲ੍ਹਾ ਛਪੱਟ ਪਿਆ ਹੁੰਦਾ, ਪਰ ਅੰਦਰ ਕਿਧਰੇ ਕੋਈ ਦਿਸਦਾ ਨਹੀਂ ਸੀ, ਜਿਵੇਂ ਘਰ ਹੀ ਘਰ ਹੋਵੇ, ਅੰਦਰ ਬੰਦਾ ਕੋਈ ਨਾ ਰਹਿੰਦਾ ਹੋਵੇ। ਇੱਕ ਦਿਨ ਆਥਣੇ ਉਹ ਮੰਦਰਾਂ ਤੋਂ ਆ ਰਿਹਾ ਸੀ। ਪਿੰਡ ਵੜਦਿਆਂ ਖਾਸਾ ਹਨੇਰਾ ਉਤਰ ਆਇਆ। ਘਰਾਂ ਅੰਦਰ ਦੀਵੇ ਲਾਲਟੈਨਾਂ ਦਾ ਚਾਨਣ ਸੀ। ਜਦੋਂ ਉਹਦਾ ਸਾਈਕਲ ਬਖ਼ਤੌਰੇ ਦੇ ਘਰ ਅੱਗੇ ਆ ਕੇ ਰੁਕਿਆ, ਬਾਹਰ ਅੰਦਰ ਬੈਠਕ ਸਾਹਮਣੇ ਖੜ੍ਹਾ ਇੱਕ ਪਰਛਾਵਾਂ ਉਹਨੂੰ ਦਿਸਿਆ। ਬਾਰ ਦੇ ਵੱਡੇ-ਵੱਡੇ ਤਖ਼ਤਿਆਂ ਕੋਲ ਹੋ ਕੇ ਉਹ ਇੱਕ ਦੂਜੇ ਨੂੰ ਪਛਾਣਨ ਲੱਗੇ। "ਤੂੰ ਭਾਈ ਕੌਣ ਐ ਇੱਥੇ ਖੜ੍ਹਾ?" ਅੰਦਰਲੇ ਆਕਾਰ ਨੇ ਪੁੱਛਿਆ। "ਮੈਂ ਤਾਂ ਭਾਈ ਰਾਮ ਆਂ, ਤੂੰ ਕਿਤੇ?" "ਹਾਂ, ਮੈਂ ਗੇਲੋ ਆਂ।" ਦੋਵੇਂ ਇੱਕ ਦੂਜੇ ਦੇ ਖਾਸਾ ਨੇੜੇ ਖੜ੍ਹੇ ਸਨ। ਰਾਮ ਨੇ ਸਾਈਕਲ ਨੂੰ ਸਟੈਂਡ ਲਾ ਕੇ ਥਾਂ ਦੀ ਥਾਂ ਖੜ੍ਹਾ ਕਰ ਦਿੱਤਾ। ਮੂੰਹ ਨੂੰ ਮੂੰਹ ਦਿਸਣ ਲੱਗਿਆ। "ਤੂੰ ਐਡੀ ਹੋ ਗਈ, ਸਿਆਣ 'ਚ ਈ ਨਹੀਂ ਆਉਂਦੀ ਤੂੰ ਤਾਂ। ਤੂੰ ਵੀ ਕਿੱਡਾ ਉੱਚਾ ਲੱਗਦਾ ਏਂ, ਨਾ ਦੱਸਦਾ ਤਾਂ ਮੈਂ ਕਿਹੜਾ ਸਿਆਣਨਾ ਸੀ ਤੈਨੂੰ?" ਗੇਲੋ ਨੇ ਗੱਲ ਨੂੰ ਲਮਕਾਉਣਾ ਨਹੀਂ ਚਾਹਿਆ। ਉਹ ਹੱਥੋਂ ਫੜ ਕੇ ਬੈਠਕ ਵਿੱਚ ਲੈ ਗਈ, ਜਿਵੇਂ ਕਿਸੇ ਪਸ਼ੂ ਦੇ ਰੱਸੇ ਨੂੰ ਖਿੱਚ ਕੇ ਕੋਈ ਖੁਰਲੀ ਦੇ ਕੀਲੇ ਨੇੜੇ ਕਰ ਲੈਂਦਾ ਹੋਵੇ। ਗੇਲੋ ਦਾ ਉਹੀ ਰੋਅਬ ਕਾਇਮ ਸੀ ਬਚਪਨ ਵਾਲਾ। ਰਾਮ ਵਿੱਚ ਉਹੀ ਡਰ ਬਾਕੀ ਸੀ ਬਚਪਨ ਵਾਲਾ, ਜਦੋਂ ਉਹ ਪਿਰਥੀਦਾਸ ਦੇ ਡੇਰੇ ਪੜ੍ਹਦੇ ਹੁੰਦੇ। ਗੇਲੋ ਉਹਨੂੰ ਆਖ ਕੇ ਕੁਝ ਵੀ ਕਰਵਾ ਲੈਂਦੀ। ਉਹਦੇ ਵਿੱਚ ਹਿੰਮਤ ਨਹੀਂ ਸੀ ਕਿ ਗੇਲੋ ਨੂੰ ਕਿਸੇ ਕੰਮ ਤੋਂ ਜਵਾਬ ਦੇ ਸਕੇ। ਅੱਜ ਵੀ ਉਹਦੇ ਵਿੱਚ ਕੋਈ ਹਿੰਮਤ ਨਹੀਂ ਸੀ। ਗੇਲੋ ਨੇ ਤਾਂ ਬੱਸ ਉਹਨੂੰ ਧੂਹ ਲਿਆ ਸੀ। ਬੈਠਕ ਵਿੱਚ ਲਿਜਾ ਕੇ ਉਹ ਰਾਮੇ ਨੂੰ ਬੇਤਹਾਸ਼ਾ ਚੁੰਮਣ ਲੱਗੀ। ਪਹਿਲਾਂ ਉਹਦਾ ਮੱਥਾ ਚੁੰਮਿਆ, ਫਿਰ ਗੱਲ੍ਹਾਂ ਚੁੰਮੀਆਂ, ਫਿਰ ਉਹਦੇ ਬੁੱਲ੍ਹ ਲਾਲ ਸੂਹੇ ਕਰ ਦਿੱਤੇ। "ਨੀ ਆਜੂ ਕੋਈ ਵੈਰਨੇ ਥੋਡੇ ਘਰ ਦਾ, ਛੱਡ ਦੇ ਮੈਨੂੰ," ਉਹ ਵਿਲਕ ਰਿਹਾ ਸੀ। "ਬਾਪੂ ਤੇ ਵੀਰਾ ਖੇਤੋਂ ਨਹੀਂ ਮੁੜੇ ਹਾਲੇ, ਭਾਬੀ ਰੋਟੀ ਟੁੱਕ ਦਾ ਕਰਦੀ ਫਿਰਦੀ ਐ। ਉਹਦੇ ਆਟੇ 'ਚ ਹੱਥ ਨੇ, ਹੋਰ ਕੋਈ ਨਹੀਂ ਘਰੇ।" ਗੇਲੋ ਨੇ ਬੈਠਕ ਦਾ ਬਾਰ ਭੇੜ ਦਿੱਤਾ। ਢਹੀ ਪੱਗ ਸਿਰ ਦੇ ਖਿੰਡੇ ਵਾਲਾਂ ਉੱਤੇ ਉਵੇਂ ਦੀ ਉਵੇਂ ਧਰ ਕੇ ਉਹ ਹਵਾ ਦੀ ਤੇਜ਼ੀ ਨਾਲ ਉਹਨਾਂ ਦੇ ਘਰੋਂ ਬਾਹਰ ਨਿਕਲਿਆ। ਅੰਨ੍ਹੇ ਹੋਏ ਨੇ ਸਾਈਕਲ ਨੂੰ ਅੱਡੀ ਦੇ ਲਈ। ਵਿਹੜੇ ਜਾ ਕੇ ਆਪਣੇ ਘਰ ਵੜਿਆ, ਜਿਵੇਂ ਕਿਧਰੋਂ ਡਿੱਗਿਆ ਪਿਆ ਉੱਠ ਕੇ ਆਇਆ ਹੋਵੇ। ਚੁੱਲ੍ਹੇ ਉੱਤੇ ਟੋਕਣੀ ਵਿੱਚ ਤੱਤਾ ਪਾਣੀ ਤਾਂ ਸੀ, ਪਰ ਰਾਮਾ ਨਹਾਤਾ ਨਹੀਂ, ਜਿਵੇਂ ਉਹਦੇ ਅੰਗਾਂ ਵਿੱਚ ਨਹਾਉਣ ਦੀ ਹਿੰਮਤ ਨਾ ਰਹਿ ਗਈ ਹੋਵੇ। ਉਹਦਾ ਪੋਰ-ਪੋਰ ਜਖਰਲਿਆ ਪਿਆ ਸੀ। ਬੜੁੱਖੀ ਪਰਮਜੀਤ ਵੇਲੇ ਅਜਿਹਾ ਨਹੀਂ ਹੁੰਦਾ ਸੀ। ਗੇਲੋ ਨੇ ਤਾਂ ਉਹਦੇ ਜੋੜ ਹਿਲਾ ਕੇ ਰੱਖ ਦਿੱਤੇ ਸਨ, ਉਹਦੀਆਂ ਹੱਡੀਆਂ ਜਰਕਾ ਕੇ ਰੱਖ ਦਿੱਤੀਆਂ। ਉਹਨੇ ਰੋਟੀ ਵੀ ਥੋੜ੍ਹੀ-ਮੋਟੀ ਹੀ ਖਾਧੀ, ਛੇਤੀ ਹੀ ਮੰਜੇ ਉੱਤੇ ਪੈ ਗਿਆ। "ਵੇ ਭਾਈ, ਤੂੰ ਤਾਂ ਨਾਂ ਲੈਂਦਾ, ਪਾਣੀ ਰੱਖਿਆ ਪਿਆ ਮੇਰਾ ਟੋਕਣੀ 'ਚ," ਦਿਆਲੋ ਬੋਲ ਰਹੀ ਸੀ। ਉਹ ਬੋਲਿਆ, "ਨਹੀਂ।" "ਵੇ ਤੂੰ ਐਂ ਕਿਵੇਂ ਜੇ ਹੋਇਆ ਪਿਆਂ? ਅੱਜ ਰੋਟੀ ਵੀ ਸਮਾਰ ਕੇ ਨਹੀਂ ਖਾਧੀ।" "ਥਕੇਵਾਂ ਚੜ੍ਹਿਆ ਪਿਆ ਵਾਂ, ਕੰਮ ਬਹੁਤ ਸੀ ਅੱਜ ਉੱਥੇ।" "ਪਾਣੀ ਪਿਆ ਰਹਿਣ ਦੇ, ਤੜਕੇ ਨਹਾਊਂਗਾ ਹੁਣ। ਹੁਣ ਤਾਂ ਨੀਂਦ ਆਉਂਦੀ ਐ।" ਉਹ ਹੱਸਣ ਲੱਗੀ। "ਤੜਕੇ ਨੂੰ ਇਹ ਪਾਣੀ ਕਿਤੇ ਪਿਆ ਰਹੂਗਾ? ਰੁੱਤ ਕਿਹੜੀ ਐ, ਤੜਕੇ ਨੂੰ ਹੋਰ ਤੱਤਾ ਹੋਜੂ। ਚੰਗਾ ਸੌਂ ਜਾ ਭਾਈ।" ਪੈਂਦਿਆਂ ਹੀ ਇੱਕ ਵਾਰ ਤਾਂ ਉਹਨੂੰ ਨੀਂਦ ਆ ਗਈ। ਮੋਟੇ ਖੇਸ ਨਾਲ ਮੂੰਹ ਸਿਰ ਢੱਕ ਰੱਖਿਆ ਸੀ, ਪਰ ਫਿਰ ਵੀ ਜਿਵੇਂ ਕੋਈ ਦਬਾਅ ਆਇਆ ਹੋਵੇ, ਪਟੱਕ ਦੇ ਕੇ ਅੱਖ ਖੁੱਲ੍ਹ ਗਈ। ਉਹਨੇ ਮੂੰਹ ਤੋਂ ਖੇਸ ਪਰ੍ਹਾਂ ਵਗਾਹ ਮਾਰਿਆ, ਉੱਠ ਕੇ ਤੌੜੇ ਦਾ ਪਾਣੀ ਪੀਤਾ। ਫਿਰ ਉਹਨੂੰ ਨੀਂਦ ਨਹੀਂ ਆਈ। ਉਸ ਰਾਤ ਵੀ ਉਹਨੂੰ ਨੀਂਦ ਨਹੀਂ ਆਈ ਸੀ, ਜਦੋਂ ਚਾਰ-ਪੰਜ ਸਾਲ ਪਹਿਲਾਂ ਡੇਰਿਓਂ ਪੜ੍ਹ ਕੇ ਆਉਂਦਿਆਂ ਗੇਲੋ ਨੇ ਉਹਨੂੰ ਨੰਗਾ ਕਰਕੇ ਦੇਖਿਆ ਸੀ। ਜਿਵੇਂ ਉਸ ਦਿਨ ਉਹਨੇ ਧੂਹ ਕੇ ਉਹਨੂੰ ਭੜੀਆ ਟਪਾ ਲਿਆ ਸੀ, ਉਸੇ ਤਰ੍ਹਾਂ ਅੱਜ ਬਾਹੋਂ ਧੂਹ ਕੇ ਗੇਲੋ ਨੇ ਉਹਨੂੰ ਬੈਠਕ ਅੰਦਰ ਕਰ ਲਿਆ। ਉਸ ਦਿਨ ਵੀ ਉਹਦੇ ਉੱਤੇ ਕੋਈ ਟੂਣਾ ਜਿਹਾ ਹੋਇਆ ਸੀ ਅਤੇ ਉਹ ਉਹਦੇ ਅੱਗੇ ਅੱਖਾਂ ਮੀਚ ਕੇ ਖੜ੍ਹਾ ਹੋ ਗਿਆ ਸੀ। ਅੱਜ ਵੀ ਇਹ ਕੋਈ ਟੂਣਾ ਸੀ ਕਿ ਉਹਨੇ ਉਵੇਂ ਹੀ ਕੀਤਾ ਜਿਵੇਂ ਗੇਲੋ ਨੇ ਚਾਹਿਆ। ਵੱਡੇ ਤੜਕੇ ਜਾ ਕੇ ਕਿਤੇ ਉਹਨੂੰ ਨੀਂਦ ਆਈ। ਉਹ ਕਿੰਨੀ ਗੂੜ੍ਹੀ ਨੀਂਦ ਵਿੱਚ ਸੀ ਕਿ ਗੁਰਦੁਆਰੇ ਦਾ ਭਾਈ ਜੀ ਬੋਲ ਪਿਆ। ਉਹ ਕਿੰਨੀ ਵੀ ਗਹਿਰੀ ਨੀਂਦ ਵਿੱਚ ਡੁੱਬਿਆ ਹੁੰਦਾ, ਭਾਈ ਜੀ ਦੇ ਪਹਿਲੇ ਬੋਲ ਨਾਲ ਹੀ ਮੰਜਾ ਛੱਡ ਦਿੰਦਾ। ਭਾਈ ਜੀ ਦੇ ਬੋਲਾਂ ਨਾਲ ਪਿੰਡ ਵਿੱਚ ਜਾਨ ਪੈਣ ਲੱਗਦੀ, ਬੁੜ੍ਹੀਆਂ ਰੂੜੀਆਂ ਉੱਤੇ ਹੋ ਆਉਂਦੀਆਂ ਤੇ ਬੰਦੇ ਨਿਆਈਆਂ ਵਿੱਚ ਜਾਣ ਲੱਗਦੇ। ਤੇ ਫੇਰ ਇੱਕ ਭੈਅ-ਗ੍ਰਸਤ ਸਿਲਸਿਲਾ। ਉਹਨਾਂ ਨੇ ਕਦੇ ਬਹਿ ਕੇ ਗੱਲਾਂ ਨਹੀਂ ਕੀਤੀਆਂ ਸਨ ਅਤੇ ਜਿਵੇਂ ਏਸੇ ਕੰਮ ਨੂੰ ਮਿਲਦੇ ਹੋਣ। ਉਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਸੀ, ਪਰ ਜਿਵੇਂ ਕਿਣਕਾ-ਕਿਣਕਾ ਉਹਨਾਂ ਦਾ ਵੈਰੀ ਹੋਵੇ। ਕੋਈ ਤੂਫ਼ਾਨ ਵੀ ਉਹਨਾਂ ਲਈ ਖੇਡ ਸੀ, ਪਰ ਜਿਵੇਂ ਸੁੱਕੇ ਪੱਤੇ ਦਾ ਖੜਾਕ ਵੀ ਮੌਤ ਦਾ ਸੁਨੇਹਾ ਹੋਵੇ। ਰਾਮਾ ਮੂੰਹ ਹਨੇਰੇ ਹੀ ਪਿੰਡੋਂ ਤੁਰ ਪੈਂਦਾ। ਮਾਂ ਨੂੰ ਆਖਦਾ, ਹੁਕਮੀ ਕਹਿੰਦਾ, ਸੰਦੇਹਾ ਆਇਆ ਕਰ ਸੂਰਜ ਚੜ੍ਹਨ ਤੋਂ ਪਹਿਲਾਂ। ਉੱਧਰ ਮੰਦਰਾਂ ਤੋਂ ਦਿਨ ਛਿਪੇ ਤੁਰਦਾ ਤੇ ਮੂੰਹ ਹਨੇਰੇ ਹੀ ਪਿੰਡ ਵੜਦਾ। ਮਾਂ ਆਖਦੀ, ਦਿਨ ਖੜ੍ਹੇ ਕਿਉਂ ਨਹੀਂ ਆਉਂਦਾ? ਕੀੜੇ ਪਤੰਗੇ ਦੀ ਰੁੱਤ ਐ, ਰੋਟੀ ਸੂਤ ਵੇਲੇ ਖਾਧੀ ਜਾਂਦੀ ਐ। ਉਹ ਜਵਾਬ ਦਿੰਦਾ, ਕੀ ਕਰਾਂ ਮਾਂ, ਪੀਣਾ ਬਹੁਤ ਹੁੰਦਾ ਏ। ਹੁਕਮੀ ਕਹਿੰਦਾ ਏ, ਮੁਕਾ ਕੇ ਜਾ। ਗੱਲ ਇਹ ਸੀ ਕਿ ਆਥਣ ਵੇਲੇ ਜੇ ਬਖ਼ਤੌਰਾ ਤੇ ਬਚਿੱਤਰ ਖੇਤੋਂ ਨਾ ਮੁੜੇ ਹੁੰਦੇ, ਹਨੇਰਾ ਹੋ ਚੁੱਕਿਆ ਹੁੰਦਾ ਤਾਂ ਗੇਲੋ ਬਾਰ ਉੱਤੇ ਆ ਕੇ ਉਹਨਾਂ ਨੂੰ ਉਡੀਕਣ ਲੱਗ ਪੈਂਦੀ ਸੀ। ਅਸਲ ਵਿੱਚ ਤਾਂ ਉਹ ਰਾਮੇ ਨੂੰ ਉਡੀਕ ਰਹੀ ਹੁੰਦੀ। ਰਾਮੇ ਲਈ ਇਹ ਪੱਕਾ ਸੰਕੇਤ ਸੀ ਕਿ ਜੇ ਗੇਲੋ ਬਾਰ ਵਿੱਚ ਖੜ੍ਹੀ ਹੈ ਤਾਂ ਇਹਦਾ ਮਤਲਬ ਹੈ ਕਿ ਉਹਦਾ ਬਾਪੂ ਤੇ ਵੀਰਾ ਹਾਲੇ ਖੇਤੋਂ ਨਹੀਂ ਆਏ। ਉਹ ਉਸੇ ਬਿੰਦ ਸਾਈਕਲ ਨੂੰ ਸਟੈਂਡ ਲਾਉਂਦਾ ਤੇ ਬੈਠਕ ਅੰਦਰ ਜਾ ਵੜਦਾ। ਸਵੇਰ ਵੇਲੇ ਮੂੰਹ ਹਨੇਰੇ ਹੀ ਦੂਜੀਆਂ ਬੁੜ੍ਹੀਆਂ ਕੁੜੀਆਂ ਵਾਂਗ ਉਹ ਪਾਣੀ ਦੀ ਗੜਵੀ ਲੈ ਕੇ ਰੂੜੀਆਂ ਉੱਤੇ ਜਾਂਦੀ ਸੀ। ਅਸਲ ਵਿੱਚ ਉਹ ਨਿਆਈਆਂ ਦੀਆਂ ਰੂੜੀਆਂ ਤੋਂ ਪਰ੍ਹਾਂ ਦੂਰ ਨਿਕਲ ਜਾਂਦੀ। ਪਿੰਡ ਦੇ ਸੂਏ ਤੱਕ ਕੱਚੇ ਰਾਹ ਦੇ ਦੋਵੇਂ ਪਾਸੀਂ ਫ਼ਸਲਾਂ ਦਾ ਓਹਲਾ ਹੁੰਦਾ। ਐਨੇ ਨੂੰ ਰਾਮਾ ਆ ਜਾਂਦਾ। ਕਦੇ ਜੇ ਉਹ ਨਾ ਟੱਕਰਦੇ ਤਾਂ ਵੀ ਕੀ ਸੀ, ਪਰ ਗੇਲੋ ਦਾ ਇਹ ਨਿੱਤਨੇਮ ਜਾਰੀ ਰਹਿੰਦਾ। ਗਿੱਲ ਪੱਤੀ ਦੀਆਂ ਨਿਆਈਆਂ ਤੋਂ ਸੂਏ ਤੱਕ ਜਾਂਦੇ ਕੱਚੇ ਰਾਹ ਉੱਤੇ ਵਿਚਾਲੇ ਜਿਹੇ ਰਾਹ ਤੋਂ ਥੋੜ੍ਹਾ ਹਟ ਕੇ ਬਾਬਾ ਭਿੰਡੀ ਦਾਸ ਦੀ ਕੁਟੀਆ ਸੀ। ਨਾਂ ਤਾਂ ਉਹਦਾ ਪਿੰਡੀ ਦਾਸ ਸੀ, ਪਰ ਪਿੰਡ ਦੇ ਲੋਕਾਂ ਨੇ ਭਿੰਡੀ ਦਾਸ ਹੀ ਪਕਾ ਲਿਆ। ਬਾਬਾ ਸਵੇਰੇ ਭਾਈ ਜੀ ਦੇ ਪਹਿਲੇ ਬੋਲ ਨਾਲ ਹੀ ਜਾਗ ਉੱਠਦਾ ਤੇ ਫਿਰ ਬਿਨਾਂ ਕੁਝ ਖਾਧੇ-ਪੀਤੇ ਕੁਟੀਆ ਤੋਂ ਬਾਹਰ ਹੋ ਜਾਂਦਾ। ਆਮ ਤੌਰ ਉੱਤੇ ਉਹ ਸੂਏ ਦੀ ਪਟੜੀ ਪੈ ਕੇ ਦੂਰ ਤੱਕ ਤੁਰਿਆ ਜਾਂਦਾ, ਤੁਰਿਆ ਹੀ ਜਾਂਦਾ। ਖਾਸਾ ਦਿਨ ਚੜ੍ਹੇ ਵਾਪਸ ਕੁਟੀਆ ਵਿੱਚ ਆਉਂਦਾ। ਆ ਕੇ ਖੂਹੀ ਦੇ ਤਾਜ਼ਾ ਪਾਣੀ ਨਾਲ ਨਹਾਉਂਦਾ ਤੇ ਫਿਰ ਚਾਹ ਕਰਕੇ ਪੀਂਦਾ। ਚਾਹ ਪੀ ਕੇ ਪਿੰਡ ਵਿੱਚ ਗਜੇ ਨੂੰ ਤੁਰ ਪੈਂਦਾ। ਰੋਟੀਆਂ ਤੇ ਦੁੱਧ ਦਾ ਗਜਾ ਕਰਦਾ। ਇੱਕੋ ਵੇਲੇ ਰੋਟੀ ਖਾਂਦਾ ਸੀ। ਰਾਤ ਨੂੰ ਦੁੱਧ ਤੱਤਾ ਕਰਕੇ ਪੀ ਲੈਂਦਾ ਤੇ ਬੱਸ। ਬਾਬਾ ਭਿੰਡੀ ਦਾਸ ਰਾਜਸਥਾਨ ਤੋਂ ਕਦੇ ਇੱਥੇ ਆਇਆ ਸੀ। ਉਦੋਂ ਤੋਂ ਇੱਥੇ ਹੀ ਸੀ। ਕਦੇ ਕਿਸੇ ਨੇ ਉਹਦੀ ਮਾੜੀ-ਚੰਗੀ ਗੱਲ ਨਹੀਂ ਸੁਣੀ ਸੀ। ਦਰਵੇਸ਼ ਆਦਮੀ ਸੀ, ਸਾਊ ਸੁਭਾਅ। ਅਸਲੀ ਅਰਥਾਂ ਵਿੱਚ ਉਹ ਸਾਧ ਸੀ। ਉਹਨੇ ਕੁਟੀਆ ਨੂੰ ਕਦੇ ਜਿੰਦਾ ਨਹੀਂ ਲਾਇਆ ਸੀ। ਜਿੰਦਾ ਉਹਦੇ ਕੋਲ ਹੈ ਹੀ ਨਹੀਂ ਸੀ। ਕੁੱਤੇ-ਬਿੱਲੇ ਦੇ ਡਰ ਤੋਂ ਸਿਰਫ਼ ਤਖ਼ਤਿਆਂ ਨੂੰ ਕੁੰਡਾ ਲਾ ਦਿੰਦਾ। ਉਹਦੀ ਕੁਟੀਆ ਅੰਦਰ ਚੋਰੀ ਕਰਨ ਵਾਲਾ ਕੋਈ ਖ਼ਾਸ ਚੀਜ਼ ਨਹੀਂ ਸੀ।
ਰਾਮਾ ਅਤੇ ਗੇਲੋ ਕਦੇ ਕੁਟੀਆ ਵਿੱਚ ਵੀ ਮਿਲਦੇ। ਉਹਨਾਂ ਦੇ ਉੱਥੇ ਜਾਣ ਨਾਲ ਕੁਟੀਆ ਅਪਵਿੱਤਰ ਨਹੀਂ ਹੁੰਦੀ ਸੀ। ਉਹ ਤਾਂ ਸਗੋਂ ਹੱਸ ਕੇ ਆਖਦੇ, "ਚੱਲ ਅੱਜ ਬਾਬੇ ਦੀ ਕੁਟੀਆ ਪਵਿੱਤਰ ਕਰਦੇ ਆਂ।" ਇੱਕ ਦਿਨ ਖਾਸਾ ਸੰਦੇਹਾਂ ਉਹ ਬਾਬੇ ਦੀ ਕੁਟੀਆ ਵਿੱਚ ਆ ਗਏ। ਬਾਬਾ ਤਾਂ ਕਦੋਂ ਦਾ ਉੱਥੇ ਨਹੀਂ ਸੀ। ਕੁਟੀਆ ਅੰਦਰ ਇੱਕੋ ਮੰਜਾ ਸੀ, ਜਿਸ ਉੱਤੇ ਗੁਦੈਲਾ ਵਿਛਿਆ ਰਹਿੰਦਾ। ਲਾਲ ਰੰਗ ਦਾ ਇਹ ਗੁਦੈਲਾ ਬਹੁਤ ਪੁਰਾਣਾ ਲੱਗਦਾ ਸੀ। ਕਦੇ ਕਿਸੇ ਨੇ ਝਾੜ ਕੇ ਵੀ ਨਹੀਂ ਵਿਛਾਇਆ ਹੋਵੇਗਾ। ਰਾਮੇ ਨੇ ਆਪਣਾ ਸਾਈਕਲ ਕੁਟੀਆ ਦੇ ਓਹਲੇ ਕੀਤਾ ਹੋਇਆ ਸੀ। ਰਾਹ ਜਾਂਦੇ ਬੰਦੇ ਦੀ ਨਿਗਾਹ ਨਹੀਂ ਪੈਂਦਾ ਸੀ ਸਾਈਕਲ। ਉਹ ਮੰਜੇ ਉੱਤੇ ਬੈਠੇ-ਬੈਠੇ ਗੱਲਾਂ ਪੈ ਗਏ। "ਤੂੰ ਇੱਥੇ ਨਾਨਕਿਆਂ ਤੋਂ ਕਦੋਂ ਆ ਗਿਆ ਸੀ? ਮੈਨੂੰ ਤਾਂ ਸਾਲ ਤੋਂ ਉੱਤੋਂ ਹੋ ਗਿਆ। ਫਿਰ ਪਹਿਲਾਂ ਕਿਉਂ ਨਹੀਂ ਮਿਲਿਆ ਕਦੇ? ਕਿੱਥੇ ਰਹਿੰਦਾ ਸੀ ਤੂੰ?" "ਬੁੜੱਖਿਆਂ ਤੋਂ ਆ ਕੇ ਮੈਂ ਰਾਮਗੜ੍ਹ ਜਾਣ ਲੱਗ ਪਿਆ ਸੀ। ਉੱਥੇ ਫੌਜੀ ਦੀ ਚੱਕੀ 'ਤੇ ਸੀ ਮੈਂ। ਘਰੋਂ ਉੱਧਰ ਹੀ ਨਿਕਲ ਜਾਂਦਾ। ਇੱਧਰ ਤੁਹਾਡੇ ਘਰਾਂ ਕੰਨੀ ਆਉਣ ਦੀ ਲੋੜ ਈ ਨਹੀਂ ਸੀ। ਮੈਨੂੰ ਤਾਂ ਤੇਰੀ ਲੋੜ ਸੀ, ਤੂੰ ਕਿਉਂ ਨਾ ਆਇਆ ਇੱਧਰ?" "ਤੈਨੂੰ ਨਹੀਂ ਸੀ ਲੋੜ?" ਉਹ ਚੁੱਪ ਬੈਠਾ ਕੁਟੀਆ ਦੀ ਛੱਤ ਵੱਲ ਝਾਕ ਰਿਹਾ ਸੀ। "ਬੋਲ, ਦੇ ਜਵਾਬ, ਤੈਨੂੰ ਨਹੀਂ ਸੀ ਲੋੜ ਮੇਰੀ?" ਗੇਲੋ ਨੇ ਉਹਦੇ ਮੋਢੇ ਨੂੰ ਹੱਥ ਲਾਇਆ। "ਹੈਗੀ ਸੀ।" ਰਾਮੇ ਦੀਆਂ ਅੱਖਾਂ ਥੱਲੇ ਉਤਰ ਆਈਆਂ। "ਫਿਰ ਕਿੱਥੇ ਰਿਹਾ ਐਨਾ ਚਿਰ? ਤੂੰ ਕਿਹੜਾ ਮਿਲੀ ਸੀ ਮੈਨੂੰ? ਮੈਨੂੰ ਤੇਰਾ ਪਤਾ ਹੁੰਦਾ ਫੇਰ ਹੀ ਆਉਂਦੀ ਤੇਰੇ ਕੋਲ ਮੈਂ। ਮੈਂ ਤਾਂ ਤੈਨੂੰ ਬੜੁੱਖੀ ਭੇਜੀ ਬੈਠੀ ਆਂ। ਚੱਲ ਛੱਡ, ਹੁਣ ਤੱਕ ਤੇਰਾ ਵਿਆਹ ਕਿਉਂ ਨਹੀਂ ਹੋਇਆ? ਬਤਾਰੂ ਜਿਹਾ ਬਣੀ ਫਿਰਦੀ ਐਂ।" "ਕਿਉਂ, ਐਡੀ ਕਿੱਡੀ ਕੁ ਆਂ ਮੈਂ? ਤੂੰ ਮੈਥੋਂ ਦੋ ਸਾਲ ਹੀ ਛੋਟਾ ਏਂ। ਮੈਂ ਕਿਤੇ ਛੋਟਾ ਆਂ ਹੁਣ?" "ਨਹੀਂ ਵੇ, ਮੇਰੇ ਨਾਲੋਂ ਛੋਟਾਂ। ਤੇਰਾ ਵਿਆਹ?" "ਵਿਆਹ ਤੇਰੇ ਨਾਲ ਹੋ ਗਿਆ ਬੱਸ। ਹੁਣ ਤਾਂ ਤੂੰ ਈ ਐਂ ਮੇਰਾ ਚੰਨ ਮਾਹੀ।" ਗੇਲੋ ਨੇ ਉਹਦੀ ਠੋਡੀ ਉੱਤੇ ਉਂਗਲ ਧਰੀ। "ਮੇਰੇ ਨਾਲ ਤੇਰਾ ਵਿਆਹ ਕਿਵੇਂ ਹੋਜੂ?" ਰਾਮਾ ਉਹਦੇ ਵੱਲ ਉਦਾਸ ਅੱਖਾਂ ਨਾਲ ਝਾਕਿਆ। "ਕਿਉਂ?" "ਮੈਂ ਚਮਿਆਰ, ਤੂੰ ਜੱਟਾਂ ਦੀ ਕੁੜੀ। ਇਹ ਹੋ ਈ ਨਹੀਂ ਸਕਦਾ।" "ਹੋ ਕਿਉਂ ਨਹੀਂ ਸਕਦਾ? ਕਿਵੇਂ?" "ਤੂੰ ਮੈਨੂੰ ਲੈ ਕੇ ਨਿਕਲ ਜਾ ਕਿਧਰੇ, ਉੱਥੇ ਆਪਾਂ ਮੌਜਾਂ ਨਾਲ ਰਹਾਂਗੇ।" "ਐਂ ਕਿੱਧਰ ਲੈ ਜਾਂ ਤੈਨੂੰ? ਪਤਾ ਲੱਗੇ ਤੋਂ ਜੱਟ ਮਾਰ ਦੇਣਗੇ ਮੈਨੂੰ।" "ਤੈਨੂੰ ਕੋਈ ਕੁਛ ਨਹੀਂ ਕਰ ਸਕਦਾ, ਜਦੋਂ ਮੈਂ ਨਾਲ ਹੋਊਂਗੀ ਤੇਰੇ। ਆਪਾਂ ਐਡੀ ਦੂਰ ਕਿਧਰੇ ਜਾ ਕੇ ਰਹਾਂਗੇ ਜਿੱਥੇ ਪਤਾ ਵੀ ਨਹੀਂ ਲੱਗਣਾ ਕਿਸੇ ਨੂੰ। ਤੈਨੂੰ ਲੈ ਕੇ ਤਿੱਤਰ ਬਣ ਜਾਵਾਂ। ਕਿਹੜਾ ਸਾਲਾ ਪੈਰ ਕੱਢ ਲਊ? ਤੂੰ ਹਿੰਮਤ ਕਰ।" "ਨਾ, ਇਹ ਮੈਂ ਨਹੀਂ ਕਰ ਸਕਦਾ।" "ਵਾਹ ਵੇ, ਚਮਿਆਰ ਹੀ ਰਹਿ ਗਿਆ ਨਾ, ਹੁੰਦਾ ਕੋਈ ਜੱਟ।" "ਇਹੀ ਤਾਂ ਪੰਗਾ ਏ ਬਈ, ਜੱਟ ਨਹੀਂ ਮੈਂ।" "ਤੇ ਫੇਰ?" ਗੇਲੋ ਦੱਸਣ ਲੱਗੀ, "ਬਾਪੂ ਕਈ ਥਾਂ ਜਾ ਆਇਆ ਮੇਰੀ ਖਾਤਰ। ਪਤਾ ਨਹੀਂ ਉਹਦੇ ਕੋਈ ਮੁੰਡਾ ਪਸੰਦ ਕਿਉਂ ਨਹੀਂ ਆਉਂਦਾ। ਖ਼ਬਰੇ ਕੀ ਭਾਲਦਾ ਏ ਬਾਪੂ।" "ਤੂੰ ਭਾਬੀ ਨੂੰ ਆਖ।" "ਕਿਉਂ, ਮੈਂ ਕਿਉਂ ਆਖਾਂ? ਵੀਰੇ ਨੂੰ ਆਪ ਨਹੀਂ ਦੀਂਹਦਾ, ਪਰ ਭਾਬੀ ਤੇ ਵੀਰਾ ਕਦੇ ਗੱਲ ਕਰਦੇ ਨਹੀਂ ਦੇਖੇ ਮੈਂ। ਜਿਵੇਂ ਮੈਨੂੰ ਮੰਗਣਾ ਵਿਆਹੁਣਾ ਬਾਪੂ ਦਾ ਕੰਮ ਈ ਐ। ਹੁਣ ਤਾਂ ਤੂੰ ਜਮਾਂ ਵਿਆਹ ਦੀ ਲਾਇਕ ਐਂ, ਐਨ ਨਸੂੜੀ ਆਂਗੂੰ ਟਪਕੀ ਪਈ ਐਂ। ਮੈਂ ਤਾਂ ਹੁਣ ਬੱਸ ਤੇਰੇ ਜੋਗੀ ਰਹਿ ਗਈ। ਹਾਏ ਮੇਰੀ ਨਸੂੜੀ।" ਰਾਮੇ ਨੇ ਉਹਨੂੰ ਸਾਰੀ ਦੀ ਸਾਰੀ ਨੂੰ ਆਪਣੀ ਵੱਖੀ ਨਾਲ ਘੁੱਟ ਲਿਆ। "ਜਦੋਂ ਮੇਰਾ ਵਿਆਹ ਹੋ ਗਿਆ ਨਾ, ਪਹਿਲਾ ਮੁੰਡਾ ਮੈਂ ਤੇਰਾ ਜੰਮੂੰਗੀ, ਫੇਰ? ਫੇਰ ਬੱਸ ਉਸੇ ਦਾ ਮੂੰਹ ਦੇਖ-ਦੇਖ ਜ਼ਿੰਦਗੀ ਗੁਜ਼ਾਰ ਦੂੰਗੀ ਸਾਰੀ। ਬਾਪੂ ਬੇਬੇ ਹੁਣ ਤਾਂ ਮੈਨੂੰ ਵੀ ਵਿਆਹੁਣ ਨੂੰ ਫਿਰਦੇ ਆ। ਅਖੇ ਕੰਮ 'ਤੇ ਲੱਗਿਆ ਵਿਆਂ, ਵਿਆਹ ਕਰਦੇ ਆਂ ਤੇਰਾ, ਬਹੂ ਆਜੂਗੀ, ਆ ਕੇ ਸਾਂਭੂ ਆਪਣੀ ਕਬੀਲਦਾਰੀ।" "ਕਰਾ ਲੈ ਫੇਰ, ਮੈਂ ਤੈਨੂੰ ਕਦੋਂ ਰੋਕਦੀ ਆਂ?" "ਨਹੀਂ, ਜਿੰਨਾ ਚਿਰ ਤੂੰ ਇੱਥੇ ਐਂ ਮੈਂ ਵਿਆਹ ਨਹੀਂ ਕਰਾਉਂਦਾ, ਮੇਰੀ ਸਹੁੰ ਖਾਧੀ ਹੋਈ ਐ।"
ਗੇਲੋ ਉਹਦੀਆਂ ਗੱਲਾਂ ਸੁਣ ਕੇ ਖਾਸਾ ਉਦਾਸ ਹੋ ਗਈ। ਕੁਟੀਆ ਤੋਂ ਬਾਹਰ ਚਿੱਟਾ ਚਾਨਣ ਸੀ। ਉਹਨਾਂ ਨੂੰ ਉੱਥੋਂ ਛੇਤੀ ਉੱਠਣ ਦੀ ਕਾਹਲ ਹੋਣ ਲੱਗੀ। ਸ਼ਾਇਦ ਬਾਬਾ ਪਿੰਡੀ ਦਾਸ ਬਾਹਰ ਖੰਘਦਾ-ਥੁੱਕਦਾ ਫਿਰਦਾ ਸੀ। ਉਹਨਾਂ ਨੇ ਬਾਹਰ ਆ ਕੇ ਦੇਖਿਆ, ਉਹੀ ਸੀ। ਬਾਬੇ ਨੇ ਜ਼ਰੂਰ ਉਹਨਾਂ ਨੂੰ ਅੰਦਰ ਬੈਠੇ ਦੇਖ ਲਿਆ ਹੋਵੇਗਾ। ਉਹ ਸਿਆਣਾ ਸੀ। ਇੱਕ ਖੂੰਜੇ ਬੈਠਾ ਬੂਟੇ ਦੀਆਂ ਸੁੱਕੀਆਂ ਪੱਤੀਆਂ ਤੋੜ-ਤੋੜ ਸੁੱਟ ਰਿਹਾ ਸੀ, ਅਣਜਾਣ, ਜਿਵੇਂ ਕੁਟੀਆ ਅੰਦਰ ਉਹਨੇ ਕਿਸੇ ਨੂੰ ਦੇਖਿਆ ਹੀ ਨਾ ਹੋਵੇ। ਤੇ ਹੁਣ ਰਾਮਾ ਗੁੱਜਰ ਮੱਲ ਦੀ ਮਸ਼ੀਨ 'ਤੇ ਸੀ। ਪੰਜ ਸਾਲ ਬੀਤ ਚੁੱਕੇ ਸਨ। ਗਵਰਧਨ ਨੂੰ ਉਹਨਾਂ ਦਾ ਪਤਾ ਸੀ। ਅਤਰੀ ਅਤੇ ਮੈਗਲ ਬੁੜੇ ਨੂੰ ਉਹਨਾਂ ਦਾ ਪਤਾ ਸੀ। ਖ਼ੁਦ ਗੁਰਮੀਤ ਕੌਰ ਨੂੰ ਉਹਨਾਂ ਦਾ ਪਤਾ ਸੀ। ਗਵਰਧਨ ਤੇ ਰਾਮੇ ਦਾ ਪਿਆਰ ਬਹੁਤ ਸੀ। ਉਹਨੂੰ ਰਾਮੇ ਦੀਆਂ ਗੱਲਾਂ ਸੁਣਨ ਦਾ ਚਸਕਾ ਸੀ। ਰਾਮਾ ਚੱਕੀ ਦੇ ਕੰਮ ਵਿੱਚ ਸਿਰੇ ਦਾ ਮਾਹਰ ਸੀ। ਵਿੱਤੋਂ ਬਾਹਰਾ ਹੋ ਕੇ ਕੰਮ ਕਰਦਾ, ਚਾਹੇ ਅੱਧੀ ਰਾਤ ਹੋ ਜਾਂਦੀ। ਉਹ ਸਾਰਾ ਪੀਹਣਾ ਕੱਢ ਕੇ ਘਰ ਨੂੰ ਜਾਂਦਾ। ਗਵਰਧਨ ਉਹਦਾ ਫ਼ਿਕਰ ਕਰਦਾ ਤੇ ਕਦੇ-ਕਦੇ ਹੱਸ ਕੇ ਆਖਦਾ, "ਕੰਜਰ ਦਿਆ ਚਮਿਆਰਾ, ਬਚ ਕੇ ਰਿਹਾ ਕਰ ਓਏ, ਜੱਟ ਬਹੁਤ ਭੈੜੇ ਹੁੰਦੇ ਐ, ਐਵੇਂ ਨਾ ਕਿਤੇ ਬੁੰਡਾ ਜਿਹਾ ਵਢਾ ਬੈਠੀਂ।" ਗਵਰਧਨ: "ਜਾਵਾਂ ਕਿਵੇਂ ਨਾ, ਜਦੋਂ ਉਹ ਸੱਦਦੀ ਐ। ਜੇ ਮੈਂ ਕਦੇ ਨਾ ਜਾਵਾਂ, ਸਾਰਾ ਦਿਨ ਡਰਿਆ ਰਹਿਨਾਂ। ਉਹ ਤਾਂ ਬਘਿਆੜੀ ਐ, ਦੇਖਿਆ ਨੀ ਕਦੇ? ਫਿਰ ਬਹਾਨਾ ਬਣਾ ਕੇ ਆਪ ਆਉਂਦੀ ਐ ਇੱਥੇ ਮਸ਼ੀਨ 'ਤੇ, ਝਾਕਦੀ ਦੇਖੀ ਐ, ਜਿਵੇਂ ਮੈਨੂੰ ਕੱਚੇ ਨੂੰ ਖਾ ਜਾਣਾ ਹੋਵੇ।" ਰਾਮਾ ਜਦੋਂ ਹਲੇ ਗੁੱਜਰ ਮੱਲ ਦੀ ਮਸ਼ੀਨ 'ਤੇ ਲੱਗਿਆ-ਲੱਗਿਆ ਸੀ, ਉਹ ਰਾਤ ਨੂੰ ਘਰ ਜਾ ਕੇ ਸੌਂਦਾ। ਅੱਧੀ ਰਾਤ ਹੋ ਜਾਂਦੀ ਤਾਂ ਵੀ ਘਰ ਜਾਂਦਾ, ਪਰ ਫਿਰ ਉਹ ਮਸ਼ੀਨ 'ਤੇ ਹੀ ਰਾਤ ਨੂੰ ਸੌਂ ਜਾਂਦਾ। ਆਥਣ ਦੀ ਰੋਟੀ ਗੁੱਜਰ ਮੱਲ ਦੇ ਘਰੋਂ ਆਉਂਦੀ। ਦੁਪਹਿਰ ਦੀ ਰੋਟੀ ਵੀ ਹੁਣ ਉਹਨਾਂ ਦੇ ਸੀ, ਬਾਕੀ ਸਭ ਚਾਹ-ਪਾਣੀ ਬਾਣੀਆਂ ਦਾ। ਪਰ ਉਹ ਆਪਣੇ ਘਰ ਦਾ ਇੱਕ ਗੇੜਾ ਜ਼ਰੂਰ ਮਾਰਦਾ, ਮਾਂ ਨੂੰ ਮਿਲ ਆਉਂਦਾ, ਬਦਰੇ ਨਾਲ ਗੱਲਾਂ ਹੋ ਜਾਂਦੀਆਂ। ਆਮ ਤੌਰ 'ਤੇ ਉਹ ਸਵੇਰੇ-ਸਵੇਰੇ ਉੱਠ ਕੇ ਆਪਣੇ ਘਰ ਨੂੰ ਜਾਂਦਾ, ਨਹਾ ਆਉਂਦਾ। ਨਹਾ ਕੇ ਬੇਬੇ ਦੇ ਹੱਥਾਂ ਦੀ ਬਣੀ ਚਾਹ ਪੀਂਦਾ। ਰਾਤ ਨੂੰ ਵੀ ਨਹਾਉਂਦਾ ਸੀ। ਰਾਤ ਨੂੰ ਉਹਨੂੰ ਮਸ਼ੀਨ 'ਤੇ ਹੀ ਤੱਤਾ ਪਾਣੀ ਮਿਲ ਜਾਂਦਾ ਸੀ। ਮਸ਼ੀਨ 'ਤੇ ਰਾਤ ਨੂੰ ਸੌਣ ਦਾ ਮਤਲਬ ਸੀ ਮਸ਼ੀਨ ਦੀ ਰਾਖੀ। ਬਾਣੀਏ ਨੂੰ ਫਿਰ ਮਸ਼ੀਨ 'ਤੇ ਹੋਰ ਬੰਦਾ ਪਾਉਣ ਦੀ ਲੋੜ ਨਹੀਂ ਰਹਿ ਗਈ ਸੀ। ਪਰ ਅਸਲ ਮਤਲਬ ਸੀ ਮਸ਼ੀਨ ਦੇ। ਤੜਕੇ-ਤੜਕੇ ਮੂੰਹ ਹਨੇਰੇ ਉਹਦੇ ਕੋਲ ਗੇਲੋ ਆ ਜਾਂਦੀ ਸੀ। ਉਹ ਸੰਦੇਹਾ ਹੀ ਜਦੋਂ ਉਹਨਾਂ ਦੇ ਘਰ ਦਾ ਹੋਰ ਕੋਈ ਹਲੇ ਜਾਗਿਆ ਵੀ ਨਹੀਂ ਹੁੰਦਾ ਸੀ, ਉੱਠਦੀ ਅਤੇ ਪਾਣੀ ਦੀ ਗੜਵੀ ਭਰ ਕੇ ਨਿਆਈਆਂ ਵਾਲੇ ਰਾਹ 'ਤੇ ਤੁਰ ਪੈਂਦੀ। ਹੋਰ ਬੁੜ੍ਹੀਆਂ-ਕੁੜੀਆਂ ਵੀ ਉੱਧਰ ਨੂੰ ਰੂੜੀਆਂ ਉੱਤੇ ਜੰਗਲ ਪਾਣੀ ਜਾਂਦੀਆਂ ਸਨ, ਪਰ ਗੇਲੋ ਉਹਨਾਂ ਤੋਂ ਖਾਸਾ ਪਹਿਲਾਂ ਜਾ ਆਉਂਦੀ। ਜਿਸ ਰਾਤ ਬਖ਼ਤੌਰਾ ਅਤੇ ਬਚਿੱਤਰ ਘਰ ਨਹੀਂ ਹੁੰਦੇ ਸਨ, ਉਸ ਰਾਤ ਰਾਮਾ ਆਪ ਉਹਨਾਂ ਦੇ ਘਰ ਆਉਂਦਾ। ਅਜਿਹਾ ਮਹੀਨੇ ਵਿੱਚ ਇੱਕ ਰਾਤ ਤਾਂ ਹੁੰਦਾ ਹੀ ਸੀ। ਉਹਨਾਂ ਨੂੰ ਖੇਤ ਪਾਣੀ ਲਾਉਣ ਲਈ ਰਾਤ ਦੀ ਵਾਰੀ ਮਿਲਦੀ। ਦਸ ਕੁਮਾਂ ਜ਼ਮੀਨ ਇੱਕੋ ਥਾਂ ਸੀ, ਕਈ ਘੰਟਿਆਂ ਦੀ ਵਾਰੀ ਸੀ। ਕਦੇ ਦਿਨ ਦੀ ਵਾਰੀ ਵੀ ਹੁੰਦੀ, ਪਰ ਆਮ ਕਰਕੇ ਉਹਨਾਂ ਦੀ ਰਾਤ ਦੀ ਵਾਰੀ ਆਉਂਦੀ। ਪਾਣੀ ਦੀ ਵਾਰੀ ਦੀਆਂ ਗੱਲਾਂ ਘਰ ਵਿੱਚ ਪਹਿਲਾਂ ਹੀ ਹੋਣ ਲੱਗ ਪੈਂਦੀਆਂ ਸਨ। ਗੇਲੋ ਕਿਸੇ ਵੇਲੇ ਮਸ਼ੀਨ 'ਤੇ ਜਾ ਕੇ ਰਾਮੇ ਨੂੰ ਦੱਸ ਆਉਂਦੀ ਸੀ। ਗੁਰਮੀਤ ਕੌਰ ਦਾ ਉਹਨਾਂ ਨੂੰ ਕੋਈ ਡਰ ਨਹੀਂ ਸੀ। ਗੇਲੋ ਭਾਬੀ ਨਾਲ ਬਣਾ ਕੇ ਰੱਖਦੀ। ਪਹਿਲੇ ਦਿਨ ਜਦੋਂ ਗੁਰਮੀਤ ਕੌਰ ਨੂੰ ਪਤਾ ਲੱਗਿਆ ਸੀ ਤਾਂ ਉਹ ਗੇਲੋ ਨਾਲ ਖਾਸਾ ਗੁੱਸੇ ਹੋਈ ਸੀ। ਉਹਨੂੰ ਮਾਰਨ ਤੱਕ ਗਈ ਸੀ। ਪਰ ਗੇਲੋ ਨੇ ਭਾਬੀ ਦੇ ਹੱਥ ਤਾਂ ਫੜੇ ਹੀ ਫੜੇ, ਪੈਰ ਵੀ ਫੜ ਲਏ। ਆਖਿਆ ਸੀ, "ਭਾਬੀ, ਮੈਂ ਸਾਰੀ ਉਮਰ ਤੇਰਾ ਪਾਣੀ ਭਰੂੰ, ਸਾਡਾ ਤਾਂ ਪਿਛਲੇ ਜੁੱਗ ਦਾ ਵਾਹ ਐ ਕੋਈ।
ਡਰਾਵਾ ਵੀ ਦਿੱਤਾ ਸੀ, ਮੈਨੂੰ ਕਿਸੇ ਨੇ ਕੁਸ਼ ਆਖਿਆ ਤਾਂ ਖੂਹ 'ਚ ਛਾਲ ਮਾਰੂੰਗੀ, ਆਹ ਨੇੜੇ ਈ ਖੂਹ ਐ। ਗੁਰਮੀਤ ਕੌਰ ਨੂੰ ਆਪਣਾ ਪਾਲਾ ਵੀ ਮਾਰਦਾ ਸੀ, ਪਿਓ-ਪੁੱਤਾਂ ਨੂੰ ਪਤਾ ਲੱਗਿਆ ਤਾਂ ਮੇਰੀ ਗੋਤੀ ਪੱਟਣਗੇ ਬਈ ਕੁੜੀ ਦੀ ਨਿਗਾਹ ਨਾ ਰੱਖੀ। ਜਿਸ ਰਾਤ ਰਾਮੇ ਨੇ ਆਉਣਾ ਹੁੰਦਾ, ਉਹ ਗੁਰਮੀਤ ਕੌਰ ਤੋਂ ਪਾਸੇ ਮੰਜਾ ਡਾਹੁੰਦੀ। ਗੁਰਮੀਤ ਕੌਰ ਦਬਕੀ ਪਈ ਰਹਿੰਦੀ, ਜਿਵੇਂ ਉਹਨੂੰ ਕਾਸੇ ਗੱਲ ਦਾ ਪਤਾ ਹੀ ਨਾ ਹੋਵੇ, ਜਿਵੇਂ ਉਹ ਤਾਂ ਕਬਰ ਵਿੱਚ ਦੱਬੀ ਪਈ ਹੋਵੇ। ਰਾਮਾ ਗੁਆਂਢੀਆਂ ਦੀ ਕੰਧ ਟੱਪ ਕੇ ਆਉਂਦਾ ਸੀ। ਮੈਗਲ ਤੇ ਗੰਡੇ ਕੇ ਘਰਾਂ ਦੀ ਵਿਚਕਾਰਲੀ ਕੰਧ ਮਸਾਂ ਬੰਦੇ ਜਿੰਨੀ ਉੱਚੀ ਸੀ। ਮੈਗਲ ਕੇ ਬੀਹੀ ਦਾ ਬਾਰ ਰਾਤ ਨੂੰ ਵੀ ਖੁੱਲ੍ਹਾ ਰੱਖਦੇ ਜਾਂ ਮਾੜਾ-ਮੋਟਾ ਭੇੜ ਦਿੰਦੇ, ਜਿੰਦਾ-ਕੁੰਡਾ ਨਹੀਂ ਲਾਉਂਦੇ ਸਨ। ਲੋਕਾਂ ਦੇ ਘਰਾਂ ਦੀ ਦੀਵਾ-ਬੱਤੀ ਜਦੋਂ ਬੁਝ ਜਾਂਦੀ, ਰਾਮਾ ਮੈਗਲ ਦੇ ਘਰ ਆ ਕੇ ਕੰਧ ਟੱਪਦਾ ਤੇ ਗੇਲੋ ਕੋਲ ਪਹੁੰਚ ਜਾਂਦਾ। ਇੰਨੀ ਕੁ ਉੱਚੀ ਕੰਧ ਉਹਨੂੰ ਕੋਈ ਖਾਸ ਨਹੀਂ ਸੀ। ਕੰਧ ਨੂੰ ਹੱਥ ਪਾ ਕੇ ਉਹ ਥਬੂਕਾ ਮਾਰਦਾ ਤੇ ਬਾਂਦਰ ਵਾਂਗ ਕੰਧ ਉੱਤੇ ਜਾ ਬੈਠਦਾ। ਕੰਧ ਤੋਂ ਪੋਲੀ ਜਿਹੀ ਛਾਲ ਮਾਰਦਾ। ਗੇਲੋ ਦਾ ਮੰਜਾ ਇੱਧਰ ਕਿਧਰੇ ਸਾਹਮਣੇ ਹੀ ਹੁੰਦਾ ਸੀ। ਉਸ ਰਾਤ ਗੇਲੋ ਦਰਵਾਜ਼ੇ ਦੇ ਬਾਰ ਨੂੰ ਜਿੰਦਾ ਲਾ ਦਿੰਦੀ ਸੀ, ਕੁੰਜੀ ਆਪਣੇ ਕੋਲ ਰੱਖਦੀ। ਉਹਦਾ ਪਿਓ ਤੇ ਵੀਰਾ ਜਦੋਂ ਵੱਡੇ ਤੜਕੇ ਖੇਤੋਂ ਆ ਕੇ ਬਾਰ ਖੜਕਾਉਂਦੇ ਸਨ, ਉਹ ਆਪ ਜਾ ਕੇ ਜਿੰਦਾ ਖੋਲ੍ਹਦੀ। ਐਨੇ ਨੂੰ ਰਾਮਾ ਕੰਧ ਟੱਪ ਜਾਂਦਾ। ਮੈਗਲ ਤੇ ਅਤਰੀ ਨੂੰ ਪਤਾ ਸੀ ਕਿ ਬਖਤੌਰੇ ਦੇ ਘਰ ਰਾਤ ਨੂੰ ਚਮਿਆਰਾਂ ਦਾ ਮੁੰਡਾ ਉਹਨਾਂ ਦੇ ਘਰ ਵਿੱਚ ਦੀ ਕੰਧ ਟੱਪ ਕੇ ਜਾਂਦਾ ਹੈ, ਪਰ ਉਹ ਬੋਲਦੇ ਨਹੀਂ ਸਨ। ਮੈਗਲ ਤਾਂ ਕਦੇ-ਕਦੇ ਜਦੋਂ ਰਾਮੇ ਨਾਲ ਉਹਦਾ ਸਾਹਮਣਾ ਹੋ ਜਾਂਦਾ, ਸਗੋਂ ਉਹਨੂੰ ਸਮਝਾਉਣ ਲੱਗਦਾ, "ਭਾਈ ਕਾਕਾ, ਵਕਤ ਮਾੜਾ ਏ, ਸੋਗਮੀ ਰੱਖਿਆ ਕਰ, ਇਹ ਕੋਈ ਚੰਗਾ ਕੰਮ ਨਹੀਂ ਤੇਰਾ ਭਾਈ, ਅਸੀਂ ਤਾਂ ਕੀ ਆਖ ਸਕਦੇ ਆਂ ਤੈਨੂੰ।" ਮੈਗਲ ਤੇ ਅਤਰੀ ਬੁੜੀ ਸਨ। ਪੀਹਣੇ ਦੀ ਬੋਰੀ ਚੁੱਕ ਕੇ ਮਸ਼ੀਨ ਤੱਕ ਲਿਜਾਣੀ ਉਹਨਾਂ ਨੂੰ ਔਖੀ ਸੀ। ਰਾਮਾ ਉਹਨਾਂ ਦਾ ਪੀਹਣਾ ਆਪ ਹੀ ਸਾਈਕਲ ਮਗਰ ਲੱਦ ਕੇ ਲੈ ਜਾਂਦਾ ਸੀ। ਆਟਾ ਪੀਹ ਕੇ ਆਪ ਹੀ ਉਹਨਾਂ ਦੇ ਘਰ ਰੱਖ ਜਾਂਦਾ, ਪਿਹਾਈ ਦੇ ਪੈਸੇ ਵੀ ਨਹੀਂ ਲੈਂਦਾ ਸੀ। ਐਨਾ ਕੁ ਤਾਂ ਉਹ ਕਰ ਹੀ ਸਕਦਾ ਸੀ। ਪੀਹਣਾ ਤਾਂ ਉਹ ਗੁਰਮੀਤ ਕੌਰ ਦਾ ਵੀ ਚੁੱਕ ਕੇ ਲੈ ਜਾਂਦਾ, ਪਰ ਕਦੇ-ਕਦੇ, ਕਿਉਂਕਿ ਗੇਲੋ ਆਪ ਪੀਹਣਾ ਲੈ ਕੇ ਮਸ਼ੀਨ 'ਤੇ ਜਾਂਦੀ ਸੀ। ਚਾਰ-ਪੰਜ ਪਸੇਰੀਆਂ ਸਿਰ ਉੱਤੇ ਚੁੱਕ ਕੇ ਲੈ ਜਾਣਾ ਉਹਦੇ ਲਈ ਮਾਮੂਲੀ ਗੱਲ ਸੀ। ਉਹਦੀਆਂ ਬਾਹਾਂ ਵਿੱਚ ਜ਼ੋਰ ਸੀ, ਹੁਜਕਾ ਮਾਰਦੀ ਅਤੇ ਦਾਣਿਆਂ ਦੀ ਬੋਰੀ ਚੁੱਕ ਕੇ ਆਪ ਹੀ ਸਿਰ ਉੱਤੇ ਰੱਖ ਲੈਂਦੀ। ਇਸ ਬਹਾਨੇ ਮਸ਼ੀਨ 'ਤੇ ਜਾ ਕੇ ਉਹ ਰਾਮੇ ਨਾਲ ਇੱਕ-ਦੋ ਗੱਲਾਂ ਕਰ ਆਉਂਦੀ ਸੀ, ਕੋਈ ਸੁਨੇਹਾ ਦੇ ਆਉਂਦੀ, ਕੋਈ ਸੁਨੇਹਾ ਲੈ ਆਉਂਦੀ। ਉਹਨਾਂ ਨੂੰ ਲੱਗਦਾ ਜਿਵੇਂ ਬਖਤੌਰੇ ਦੇ ਘਰ ਅਤੇ ਉੱਧਰ ਵਿਹੜੇ ਵਿੱਚ ਬਦਰੇ ਦੇ ਘਰ ਵਿੱਚ ਉਹਨਾਂ ਦੇ ਇਸ ਮਾੜੇ ਕੰਮ ਦਾ ਸਭ ਪਤਾ ਹੋਵੇ। ਮੈਗਲ ਤਾਂ ਘਰ ਤਾਂ ਜਾਣਦਾ ਹੀ ਸੀ, ਜਿਵੇਂ ਮਸ਼ੀਨਾਂ 'ਤੇ ਆਉਂਦੇ-ਜਾਂਦੇ ਸਭ ਲੋਕ ਉਹਨਾਂ ਦੇ ਸੰਬੰਧਾਂ ਨੂੰ ਜਾਣਦੇ ਹੋਣ। ਉਹਨਾਂ ਨੂੰ ਲੱਗਦਾ ਜਿਵੇਂ ਚਮਿਆਰਾਂ ਵਿਹੜੇ ਤੋਂ ਲੈ ਕੇ ਬਾਬਾ ਪਿੰਡੀ ਦਾਸ ਦੀ ਕੁਟੀਆ ਤੱਕ ਵਗਦੀ ਹਵਾ ਵੀ ਉਹਨਾਂ ਨੂੰ ਜਾਣਦੀ ਹੋਵੇ। ਹਵਾ ਵਿੱਚ ਉਹਨਾਂ ਦੇ ਰੋਜ਼ਾਨਾ ਮਚੇ ਦੀਆਂ ਗੱਲਾਂ ਘੁਲੀਆਂ ਹੋਣ ਜਿਵੇਂ। ਪਰ ਉਹਨਾਂ ਨੂੰ ਲੱਗਦਾ ਕਿ ਕਿਸੇ ਚਿੜੀ-ਜਨੌਰ ਕੋਲ ਵੀ ਉਹਨਾਂ ਦੀ ਗਵਾਹੀ ਨਹੀਂ ਹੈ, ਸਭ ਚੁੱਪ-ਚਾਪ ਹੋ ਰਿਹਾ ਹੈ। ਨਿੱਤ ਦਾ ਕਿੱਸਾ ਨਿੱਤ ਮੁੱਕ ਜਾਂਦਾ ਹੈ। ਧੰਨਵਾਦ।